ਮਿੱਟੀ ਦੀ ਕਟੋਰੀ ਦੇ ਵਿੱਚ ਦਹੀਂ ਜਮਾ ਦਿਓ, ਕਹਿੰਦੇ ਪੈਸੇ ਹੀ ਪੈਸੇ, ਬਸ ਫਰੀਜ਼ਰ 'ਚ ਰੱਖ ਦਿਓ, ਜਿਵੇਂ ਜਿਵੇਂ ਕਹਿੰਦੇ ਦਹੀਂ ਜੰਮੀ ਜੂ, ਪੈਸੇ ਹੀ ਪੈਸੇ।
ਮੈਂ ਇੱਕੋ ਗੱਲ ਕਰੂੰਗਾ ਕਿ ਜਿਹੜਾ ਕਹਿੰਦਾ ਨੇ ਆਹ ਕਰੋ ਤੇ ਰਾਤੋਂ ਰਾਤ ਇਹ ਹੋ ਜਾਓ, ਮੈਂ ਤੇ ਉਹਨੂੰ ਸਿਰੇ ਤੋਂ ਨਕਾਰਦਾ ਵਾਂ ਜੀ।
ਹੂੰ ਹੂੰ
ਅੱਜ ਕੱਲ ਦੱਸਣ ਵਾਲੇ ਦੀ ਵੀ ਗਲਤੀ ਨਹੀਂ ਹੈ, ਸੁਣਨ ਵਾਲੇ ਇਹ ਸੁਣਨਾ ਚਾਹੁੰਦੇ ਨੇ ਕਿ ਬਿਨਾਂ ਮਿਹਨਤ ਤੋਂ ਕੀ ਕਰੋਗੇ, ਆਹ ਦੋ ਚੀਜ਼ਾਂ ਜੇਬ 'ਚ ਰੱਖ ਲਓ, ਇੰਨੇ ਦੀ ਮੈਂ ਦੇ ਕੇ ਜਾਊਂਗਾ ਤੇ ਬਸ ਸਵੇਰੇ ਤੁਹਾਡੀ ਵਿਆਹ ਨਹੀਂ ਹੁੰਦਾ ਤੇ ਉਹ ਮੰਨ ਜੂਗੀ, ਉਹ ਨਹੀਂ ਹੁੰਦਾ ਉਹ ਮੰਨ ਜੂਗਾ।
ਹੂੰ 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 ਹੂੰ
ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ। ਸਿਉਂਕ ਲੱਗਣੀ ਸ਼ੁਰੂ ਹੋ ਗਈ, ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ, ਇਹ ਵੀ ਮਾੜੇ ਰਾਹੂ ਦੀ ਨਿਸ਼ਾਨੀ ਹੈ।
ਹੂੰ ਹਾਂ।
ਇਹ ਲੋਕੀ ਕਲੀਨ ਨਹੀਂ ਕਰਦੇ, ਉੱਦਾਂ ਸਫਾਈ ਨਹੀਂ ਰੱਖਦੇ, ਮਤਲਬ ਉਹ ਸਾਰੀ ਜਿਹੜੀ ਗੰਦਗੀ ਹੈ ਉਹ ਰਾਹੂ ਨੂੰ ਪਾਵਰ ਦੇਣੀ ਸ਼ੁਰੂ ਕਰ ਦੇਗੀ।
ਚੜ੍ਹਦੇ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ, ਇਹ ਜੇ ਕਿਸੇ ਦੇ ਕਮਰੇ 'ਚ ਪੈਂਦੀਆਂ ਨੇ ਜਾਂ ਰਸੋਈ ਦੇ ਵਿੱਚ ਪੈਂਦੀਆਂ ਨੇ, ਇਹਨੂੰ ਆਪਾਂ ਵਧੀਆ ਮੰਨਾਂਗੇ?
ਬੀਜ ਹੈ, ਉਹਨੇ ਗਰੋ ਕਰਨਾ, ਉਹਨੂੰ ਵੀ ਸੂਰਜ ਦੀ ਰੋਸ਼ਨੀ ਚਾਹੀਦੀ ਹੈ।
ਹੂੰ ਹੂੰ ਹੂੰ
ਸਾਡੇ ਛੋਟੀ ਉਮਰ ਦੇ ਬੱਚੇ ਨੇ, ਪੜ੍ਹਨਾ ਹੈ, ਅੱਜ ਕੱਲ੍ਹ ਮੋਬਾਈਲਾਂ 'ਚ ਲੱਗੇ ਰਹਿੰਦੇ ਨੇ, ਉਹਨਾਂ ਨੂੰ ਤਾਂ ਜ਼ਿਆਦਾ ਊਰਜਾ ਚਾਹੀਦੀ ਹੈ, ਉਹ ਤੇ ਬੈੱਡਾਂ 'ਚ ਏਸੀਆਂ 'ਚੋਂ ਨਿਕਲਦੇ ਨਹੀਂ।
ਹੂੰ ਹੂੰ ਹੂੰ
ਜੇ ਤੁਹਾਡੀ ਮਾਂ ਦਾ, ਤੁਹਾਡੇ ਪਿਓ ਦਾ, ਤੁਹਾਡੇ ਆਪਣਿਆਂ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ, ਤੇ ਮੈਨੂੰ ਲੱਗਦਾ ਇੱਕ ਲਿਮਿਟ ਤੋਂ ਬਾਅਦ ਗ੍ਰਹਿ ਤੁਹਾਡਾ ਕੁਝ ਨਹੀਂ ਕਰ ਸਕਦੇ।
ਹੂੰ ਹੂੰ
ਇਹ ਮੈਂ ਪ੍ਰੋਫੈਸ਼ਨਲ ਐਸਟ੍ਰੋਲੋਜਰ ਇਹ ਸਟੇਟਮੈਂਟ ਦੇ ਰਿਹਾ।
ਅੱਛਾ। ਹੂੰ ਹੂੰ
ਸੂਰਜ, ਮੰਗਲ, ਬੁੱਧ, ਸ਼ੁੱਕਰ, ਸ਼ਨੀ, ਰਾਹੂ, ਕੇਤੂ, ਜਿੰਨੇ ਵੀ ਪਲੈਨਟਸ ਨੇ, ਇਹ ਸਾਰੇ ਰਿਪਰੈਜ਼ੈਂਟ ਹੁੰਦੇ ਲੋਕਾਂ 'ਚ।
ਹੂੰ ਹੂੰ
ਗਰੀਬ ਦੇ ਤੁਸੀਂ ਪੈਸੇ ਮਾਰੋ, ਸਕੇ ਪਿਓ ਨੂੰ ਤੁਸੀਂ ਮਾਨ ਸਨਮਾਨ ਨਾ ਦਿਓ, ਮਾਂ ਤੁਹਾਡੀ ਰੋਵੇ ਤੇ ਕਿੰਨੇ ਉਪਾਅ ਕਰ ਲਓ, ਕੋਈ ਫਾਇਦਾ ਨਹੀਂ ਹੋਏਗਾ।
ਹੂੰ ਹੂੰ ਹੂੰ
ਮੇਰੇ
ਸਮਝ ਲਓ ਕਿਸੇ ਦਾ ਘਰ ਬਣਿਆ ਹੋਇਆ, ਕੋਈ ਤੋੜ ਭੱਜ ਅਗਲਾ ਕਹਿੰਦਾ ਮੈਂ ਨਹੀਂ ਕਰਨੀ, ਉਹਨਾਂ ਲਈ ਵੀ ਕੋਈ ਚੀਜ਼ ਹੁੰਦੀ ਆ?
ਦੇਖੋ, ਇਹ ਅਸੀਂ ਇੱਕ ਡਾਕਟਰ ਹਾਂ, ਡਾਕਟਰ ਆਫ ਹਾਊਸਿਸ, ਜਦੋਂ ਤੱਕ ਪੇਸ਼ੈਂਟ ਨਹੀਂ ਦੇਖ ਲੈਂਦੇ ਪੂਰਾ
ਹੂੰ ਹੂੰ ਨਹੀਂ ਪਤਾ ਲੱਗਿਆ। ਫੇਮਸ ਆਪਣਾ ਪੰਜਾਬੀ ਇੱਕ ਕਲਾਕਾਰ ਇਦਾਂ ਹੀ ਹੋਇਆ, ਵੱਡੀ ਹਵੇਲੀ ਬਣਾਈ, ਉਹਦੇ ਵਿੱਚ ਬਹੁਤ ਸਮਾਂ ਨਹੀਂ ਰਿਹਾ ਤੇ ਡੈਥ ਹੋ ਗਈ। ਇਹ ਵੀ ਚੀਜ਼ਾਂ ਹੁੰਦੀਆਂ ਨੇ, ਵਾਸਤੂ ਦਾ ਹੈਗਾ ਕੁਝ ਕਨੈਕਸ਼ਨ?
ਦੇਖੋ ਕਰ ਰਹੇ ਹੋ ਔਰ ਮੇਰੀ ਪੂਰੀ ਬਾਡੀ 'ਚ ਸ਼ਿਵਰਿੰਗ ਹੋ ਰਹੀ ਹੈ। ਸਾਡੇ ਪੰਜਾਬ ਦਾ ਲੈਜੈਂਡ, ਸਾਡੇ ਪੰਜਾਬ ਦਾ ਪੁੱਤਰ, ਮਤਲਬ ਮੇਰੇ ਕੋਲ ਸ਼ਬਦ ਹੀ ਨਹੀਂ ਹੈ, ਉਹ ਏਡੀ ਵੱਡੀ ਪਰਸਨੈਲਿਟੀ, ਜਿਹੜੀ ਗੱਲ ਜਿਹੜੀ ਘਰ ਬਣਿਆ ਸੀ ਉਹਨੂੰ ਉਹਨਾਂ ਨੇ ਜੋੜਿਆ ਜਾਂ ਉਹਦੇ ਤੋਂ ਬਾਅਦ ਕੁਝ ਹਟਾਇਆ ਜਾਂ ਮਤਲਬ ਉਹਦੀਆਂ ਚੇਂਜਸ ਕੀਤੀਆਂ, ਬਿਲਕੁਲ ਇਸ ਚੀਜ਼ ਦਾ ਅਸਰ ਕੋਈ ਵੀ ਹੋਵੇ ਉਹਦੇ ਤੇ ਹੁੰਦਾ ਹੈ ਔਰ ਮੈਨੂੰ ਲੱਗਦਾ ਕਿ ਉੱਥੇ ਵੀ ਹੋਇਆ।
ਹੂੰ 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 ਹੂੰ
ਬਜ਼ੁਰਗ ਸੀਗੇ, ਉਹਨਾਂ ਨੇ ਇਹ ਗੱਲ ਕਹੀ ਕਿ ਬਈ ਰੱਬ ਤੇ ਸਾਰੇ ਪਾਸੇ, ਤੁਸੀਂ ਕਹਿੰਦੇ ਹੋ ਫੋਟੋ ਇੱਥੋਂ ਲਾ ਕੇ ਉੱਧਰ ਲਾ ਦੇ, ਫੋਟੋ ਤੁਸੀਂ ਜਿੱਥੇ ਮਰਜ਼ੀ ਲਾ ਸਕਦੇ ਹੋ।
ਹੂੰ ਹੂੰ
ਤੁਹਾਡਾ ਔਰਾ, ਤੁਹਾਡਾ ਖਾਣ ਪਾਣ, ਤੁਹਾਡਾ ਸਾਰੀਆਂ ਚੀਜ਼ਾਂ ਦਾ ਵਿਵਹਾਰ ਓਨਾ ਪੋਜ਼ਿਟਿਵ ਹੈਗਾ ਕਿ ਜਿੱਧਰ ਤੁਸੀਂ ਪੈਰ ਕਰੋ ਉੱਧਰ ਰੱਬ ਆ ਜਾਵੇ।
ਹੂੰ ਹੂੰ
ਸ਼ੇਖ ਸਾਹਿਬ ਨਾਲ ਵੀ ਜਾ ਰਹੇ ਆ ਮੀਟਿੰਗ ਕਰਨ ਕਿ ਜਿਹੜੀਆਂ ਹੋਰ
ਸ਼ੇਖਾਂ ਨੂੰ ਵੀ ਲੋੜ ਹੈਗੀ ਆ ਦਿਖਾਣ ਦੀ।
ਬਿਲਕੁਲ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਸ਼ੁਰੂ ਹੋਇਆ ਊਂਠਾਂ ਤੇ, ਮੈਂ ਆਇਆ ਗੱਡੀਆਂ ਤੇ, ਤੇ ਮੇਰੇ ਬੱਚੇ ਆਣਗੇ, ਤੇ ਉਹ ਬੱਚੇ ਮਰਸੀਡੀਜ਼ ਤੋਂ ਊਂਠਾਂ ਤੇ ਨਾ ਆਣ, ਉਹਨਾਂ ਨੂੰ ਵਾਸਤੂ ਅਪਣਾਉਣਾ ਹੀ ਪਏਗਾ।
ਹੂੰ ਹੂੰ ਗ੍ਰਹਿਆਂ ਨੂੰ ਸੈੱਟ ਕਰਨ ਦੇ ਲਈ ਕੋਈ ਬੇਸਿਕ ਰੈਮਡੀ ਹੋਵੇ, ਉਹ ਥੋੜ੍ਹੀਆਂ ਜਿਹੀਆਂ ਦੱਸੋ।
ਬਿਲਕੁਲ, ਮੈਂ ਦੋ ਇੰਪੋਰਟੈਂਟ ਚੀਜ਼ਾਂ ਦੱਸਦਾ ਕਿ ਤੁਸੀਂ ਕਦੀ-ਕਦੀ ਰੋਟੀ ਜਿਹੜੀ ਹੈ ਰਸੋਈ 'ਚ ਬਹਿ ਕੇ ਖਾਓ। ਉਹਦੇ ਨਾਲ ਤੁਹਾਡੇ ਕਿੰਨੇ ਹੀ ਪਲੈਨਟ ਸ਼ਾਂਤ ਹੋ ਜਾਣਗੇ।
ਹਾਂ, ਕਹਿੰਦੇ
ਬੈੱਡ ਤੇ ਬਿਲਕੁਲ ਵੀ ਨਾ ਖਾਓ ਰੋਟੀ। ਇਸ ਘਰ ਦੀ ਕੁੜੀ, ਧੀ ਨਾਰਾਜ਼ ਹੈ, ਉਹਦੇ ਨਾਲ ਬੋਲਚਾਲ ਬੰਦ ਹੈ, ਉਸ ਘਰ 'ਚ ਇੱਕ ਲਿਮਿਟ ਤੋਂ ਬਾਅਦ ਵਪਾਰ ਨਹੀਂ ਵੱਧ ਸਕਦਾ।
ਸਟੂਡੀਓ ਦੇ ਵਿੱਚ ਮਹਿਮਾਨ ਬਹੁਤ ਖਾਸ ਹੈ, ਧਿਆਨ ਨਾਲ ਸੁਣਿਓ, ਤੁਹਾਨੂੰ ਫਾਇਦੇ ਬਹੁਤ ਹੋ ਜਾਣੇ ਨੇ। ਕਹਿ ਲਓ ਕਿ ਫੀਸ ਦਿੱਤੇ ਬਿਨਾਂ ਹੀ ਨਾ ਤੁਹਾਡੇ ਕਈ ਕੰਮ ਹੋ ਜਾਣੇ ਨੇ। ਇਹਨਾਂ ਨੂੰ ਵੈਸੇ ਮਿਲਣਾ ਹੋਵੇ ਤਾਂ ਕਹਿੰਦੇ ਥੋੜ੍ਹਾ ਜਿਹਾ ਔਖਾ, ਤੇ ਅੱਜ ਤੁਹਾਨੂੰ ਫ੍ਰੀ ਦੇ ਵਿੱਚ ਹੀ ਕੰਮ ਕਰਾ ਦਾਂਗੇ ਤੁਹਾਡੇ। ਰਵੀਸ਼ ਅਬਰੋਲ ਜੀ ਨੇ ਮੇਰੇ ਨਾਲ, ਇਹ ਕਹਿ ਲਓ ਕਿ ਵਾਸਤੂ ਐਕਸਪਰਟ ਨੇ, ਐਸਟ੍ਰੋਲੋਜਰ ਨੇ ਤੇ ਸਪਿਰਚੁਅਲ ਹੀਲਰ ਵੀ ਕਹਿ ਦਿੰਦੇ ਨੇ, ਰੇਕੀ ਕਹਿ ਦਿੰਦੇ ਨੇ। Welcome ਹੈ ਜੀ।
Thank you so much ਜੀ।
ਠੀਕ ਠਾਕ ਹੋ?
ਬਹੁਤ ਵਧੀਆ।
ਅੱਜ ਕੱਲ ਜਿਸ ਹਿਸਾਬ ਦੇ ਨਾਲ ਦੁਨੀਆ ਤੇਜ਼ ਤਰਾਰ ਭੱਜੀ ਫਿਰਦੀ ਆ ਲੋਕ ਨਾ ਬਹੁਤ ਜ਼ਿਆਦਾ ਪਰੇਸ਼ਾਨੀਆਂ ਦੇ ਵਿੱਚ ਨੇ, ਜਿਵੇਂ ਮਰਜ਼ੀ ਕਹਿ ਲਓ।
ਜੀ,
ਤੇ ਕਹਿੰਦੇ ਕਿ ਉਹ ਅੱਜ ਕੱਲ ਐਸਟ੍ਰੋਲੋਜਰ ਦੇ ਕੋਲ ਜਾਂਦੇ ਨੇ। ਅੱਜ ਕੱਲ ਜਿਸ ਤਰ੍ਹਾਂ ਦੀਆਂ ਵੀਡੀਓਜ਼ ਇੰਨੀਆਂ ਆਪਾਂ ਦੇਖਦੇ ਆ, ਹੈ ਨਾ, ਕਿਉਂਕਿ ਰੀਲਾਂ ਦਾ ਜ਼ਮਾਨਾ, ਉਹ ਕਰੀ ਚੱਲੋ। ਕੋਈ ਤਾਂ ਕਹੀ ਜਾਂਦਾ ਕੌਨਵਲੈਕਸਾ ਕਹਿ ਕੇ ਤੁਸੀਂ ਵਧੀਆ ਅਮੀਰ ਬਣ ਜਾਓ, ਕੋਈ ਕੁਛ ਕਹੀ ਜਾਂਦਾ, ਹੈ ਨਾ।
ਜੀ।
ਤੇ ਮਤਲਬ ਅੱਜ ਆਪਾਂ ਸਾਰੀਆਂ ਗੱਲਾਂ ਪੁੱਛਣੀਆਂ ਨੇ। ਮੈਂ ਇੱਕ ਚੀਜ਼ ਇਹ ਵੀ ਬੇਨਤੀ ਹੋਈ ਹੈ ਤੁਹਾਨੂੰ, ਆਪਾਂ ਨਾ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਕਰਾਉਣਾ।
ਬਿਲਕੁਲ ਕਰਾਵਾਂਗੇ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਵਾਸਤੂ ਦੀ ਗੱਲ ਕਰ ਲਈਏ, ਐਸਟ੍ਰੋਲੋਜੀ ਦੀ ਗੱਲ ਕਰ ਲਈਏ। ਜੇ ਆਪਾਂ ਸੰਖੇਪ ਦੇ ਵਿੱਚ ਐਸਟ੍ਰੋਲੋਜੀ ਨੂੰ ਕਿਹਾ ਜਾਵੇ, ਕਿਉਂਕਿ ਆਪਣੇ ਮੈਨੂੰ ਲੱਗਦਾ ਕਿ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਦੀਆਂ ਪੁਰਾਣੀ ਜਾਂ ਕਹਿ ਲਓ ਕਿ ਬਹੁਤ ਜ਼ਮਾਨਿਆਂ ਤੋਂ ਇਹ ਕਲਾ ਕਹਿ ਲਓ ਜਾਂ ਇਹ ਚੀਜ਼ ਚੱਲੀ ਜਾਂਦੀ ਹੈ, ਇਹਨੂੰ ਡਿਫਾਈਨ ਕਿਵੇਂ ਕਰਾਂਗੇ ਆਪਾਂ ਬੇਸਿਕ ਤੌਰ ਤੇ?
ਦੇਖੋ, ਬੇਸਿਕਲੀ ਐਸਟ੍ਰੋਲੋਜੀ ਜਿਹੜੀ ਹੈ, ਇਹ ਸਾਡੇ 9 ਪਲੈਨਟਸ ਦੀ ਇੱਕ ਸਾਇੰਸ ਹੈ। ਜਿਹੜੇ ਨਵ ਗ੍ਰਹਿ ਅਸੀਂ ਸਾਰੇ ਛੋਟੇ ਹੁੰਦੇ ਤੋਂ ਸੁਣਦੇ ਆਏ ਹਾਂ, ਜਿੱਦਾਂ ਤੁਸੀਂ ਕਿਹਾ ਕਿ ਚਾਹੇ ਉਹ ਰਮਾਇਣ ਦਾ ਸਮੇਂ ਹੋਵੇ, ਚਾਹੇ ਮਹਾਭਾਰਤ ਦਾ ਸਮੇਂ ਹੋਵੇ ਜਾਂ ਉਹਦੇ ਤੋਂ ਪਿੱਛੇ ਦਾ ਵੀ ਕੋਈ ਸਮੇਂ ਹੋਵੇ, ਜਿੰਨੇ ਵੀ ਸਾਡੇ ਲੋਕ ਨੇ, ਅਸੀਂ ਤੁਸੀਂ ਹਾਂ, ਅਸੀਂ 9 ਪਲੈਨਟਸ ਤੋਂ ਹੀ ਕੰਟਰੋਲ ਹੁੰਦੇ ਹਾਂ। ਸੋ 9 ਪਲੈਨਟਸ ਦੀ ਜਿਹੜੀ ਸਟੱਡੀ ਹੈ, ਜਿਹੜੀ ਟੇਵੇ ਦੇ ਜਿਹੜੇ ਹਾਊਸਿਸ ਨੇ, ਉਹਨਾਂ ਦਾ ਜਿਹੜਾ ਬੈਲੈਂਸ ਹੈ, ਉਹੀ ਐਸਟ੍ਰੋਲੋਜੀ ਨੂੰ ਐਕਸਪਲੇਨ ਕਰਦੀ ਹੈ ਜੀ, ਉਹੀ ਉਹਦਾ ਬੇਸ ਬਣਦੀ ਹੈ।
ਜੇ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੈ ਜਾਂ ਕਹਿ ਲਓ, ਸਾਰਾ ਗ੍ਰਹਿਾਂ ਦਾ ਆਪਾਂ ਦੋਸ਼ ਦੇ ਸਕਦੇ ਹਾਂ ਕਿ ਬੰਦੇ ਦੇ ਆਪਣਾ ਵੀ ਹੁੰਦਾ ਵਾ, ਜਾਂ ਕਿ ਜਾਂ ਐ ਆਪਾਂ ਇਹਨੂੰ ਸਰਲ ਭਾਸ਼ਾ ਦੇ ਵਿੱਚ ਕਹੀਏ ਕਿ ਗ੍ਰਹਿ ਹੀ ਬੰਦੇ ਨੂੰ ਇੰਨਾ ਜ਼ਿਆਦਾ ਮੈਂਟਲੀ ਡਿਸਟਰਬ ਕਰ ਦਿੰਦੇ ਕਿ ਬੰਦਾ ਫੈਸਲੇ ਵਧੀਆ ਨਹੀਂ ਲੈ ਪਾਉਂਦਾ?
ਦੇਖੋ, ਤੁਸੀਂ ਗੱਲ ਕਹੇ ਕਿ ਆਪਾਂ ਗ੍ਰਹਿਵਾਂ ਤੇ ਨਹੀਂ ਦੋਸ਼ ਪਾ ਸਕਦੇ, ਕਿਤੇ ਨਾ ਕਿਤੇ ਸਾਡੀ ਕਰਮਾ ਥਿਊਰੀ ਵੀ ਹੈ।
ਅੱਛਾ।
ਹੁਣ ਆਪਾਂ ਗ੍ਰਹਿ ਜਿਹੜੇ ਹੈਗੇ ਆ, ਉਹ ਸਾਨੂੰ ਕਿਸੇ ਹੋਰ ਰਾਹ ਰਿਪਰੈਜ਼ੈਂਟ ਕਰਦੇ ਨੇ, ਮੈਂ ਉਹਦੇ ਉਲਟ ਚੱਲਦਾ ਪਿਆ ਵਾਂ, ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਸਾਰਾ ਕੁਝ ਗ੍ਰਹਿ ਕਰਾ ਰਹੇ ਨੇ? ਕਿਤੇ ਨਾ ਕਿਤੇ ਇਹ ਤੁਹਾਡਾ ਇੱਕ ਮਿਕਸਚਰ ਹੈ, ਮਤਲਬ ਪਿਛਲੇ ਕਰਮਾਸ, ਹੁਣ ਦੇ ਕਰਮਾਸ ਐਂਡ ਪਲੈਨਟਸ। ਪਲੈਨਟ ਔਰ ਕੁੰਡਲੀ ਤੁਹਾਨੂੰ ਇਹ ਦੱਸਦੀ ਹੈ ਕਿ ਜਿਹੜੇ ਤੁਹਾਡੇ ਕਰਮ ਪਹਿਲੇ ਸੀਗੇ, ਕੁਝ ਆਲਰੇਡੀ ਗਲਤ ਹੋ ਚੁੱਕੇ ਨੇ, ਤੁਸੀਂ ਦਾਨ ਪੁੰਨ ਦੇ ਨਾਲ ਜਾਂ ਪ੍ਰਭੂ ਦੇ ਨਾਮ ਦੇ ਨਾਲ, ਸੇਵਾ ਦੇ ਨਾਲ ਪੁਰਾਣੇ ਜਿਹੜੇ ਕੀਤੇ ਉਹਨਾਂ ਨੂੰ ਕਿੱਦਾਂ ਠੀਕ ਕਰ ਸਕਦੇ ਹੋ। ਹੁਣ ਵਾਲੇ ਜਿਹੜੇ ਤੁਸੀਂ ਠੀਕ ਕਰਨੇ, ਉਹਦੇ ਲਈ ਤੇ ਤੁਹਾਨੂੰ ਹੋਸ਼ 'ਚ ਆਪ ਰਹਿਣਾ ਪਏਗਾ ਨਾ ਜੀ।
ਅੱਛਾ, ਜੇ ਆਪਾਂ ਰਵੀਸ਼ ਜੀ, ਆਪਾਂ ਇੱਕ ਹੋਰ ਬੇਸਿਕ ਐਗਜ਼ਾਮਪਲ ਲਈਏ, ਫਰਜ਼ ਕਰ ਲਓ ਕੋਈ ਵੀ ਆ, ABC ਕੋਈ ਵੀ ਬੰਦਾ ਵਾ, ਉਹ ਆਪਣੀ ਪ੍ਰੈਜ਼ੈਂਟ ਲਾਈਫ ਜਿਹੜੀ ਜੀ ਰਿਹਾ, ਠੀਕ ਆ, ਉਹ ਸੈੱਟ ਆ। ਆਪਾਂ ਇਹ ਮੰਨ ਕੇ ਚੱਲੀਏ ਕਿ ਜੇ ਉਹ ਰੈਮੇਡੀ ਲੈ ਲਵੇ, ਤੁਹਾਡੇ ਤੋਂ ਲੈ ਲਵੇ, ਕਿਸੇ ਤੋਂ ਲੈ ਲਵੇ ਜਾਂ ਕੋਈ ਉਪਾਅ ਕਰੇ, ਜਿਵੇਂ ਜੇ ਦਿਖਾ ਲੇ ਆਪਣੇ ਆਪ ਨੂੰ, ਫਰਕ ਪੈ ਜਾਏਗਾ ਉਹਦੀ ਲਾਈਫ ਦੇ ਵਿੱਚ, ਹੋਰ ਕੁਝ ਅਪਗ੍ਰੇਡ ਹੋ ਜਾਏਗੀ?
ਬਿਲਕੁਲ ਪੈਂਦਾ ਹੈ ਜੀ। ਮਤਲਬ ਪ੍ਰੋਫੈਸ਼ਨਲੀ ਅੱਜ ਸਾਨੂੰ 22 ਸਾਲ ਤੋਂ ਉੱਪਰ ਹੋ ਗਏ ਜੀ ਲੋਕਾਂ ਨੂੰ ਰਿਜ਼ਲਟ ਦਿੰਦੇ। ਸਾਨੂੰ ਜਿੰਨੀਆਂ ਵੀ ਨੈਸ਼ਨਲ ਨਿਊਜ਼ਪੇਪਰਸ ਨੇ ਉਹਦੇ ਵਿੱਚ ਲਿਖਦੇ ਹੋਏ ਔਰ ਚਿੱਠੀਆਂ ਦੇ ਜ਼ਮਾਨੇ ਦੇ ਹੁਣ ਅਸੀਂ ਐਸਟ੍ਰੋਲੋਜਰ ਹੋ ਗਏ ਹਾਂ। ਮਤਲਬ ਇਹ ਸਮਝੋ ਕਿ ਸਾਡੇ ਕੋਲ ਹਜ਼ਾਰਾਂ ਚਿੱਠੀਆਂ ਨੇ ਹਾਲੇ ਵੀ ਰੀਅਲ ਦੇ ਵਿੱਚ, ਜਿਨ੍ਹਾਂ ਦੇ ਵਿੱਚ ਹੱਥਾਂ ਦੇ ਨਾਲ ਮੈਪ ਬਣੇ ਆਏ। ਉਹਨਾਂ ਨੂੰ ਜਦੋਂ ਅਸੀਂ ਗਾਈਡ ਕੀਤਾ, ਉਹਨਾਂ ਦੀ ਲਾਈਫ ਚੇਂਜ ਹੋਈ ਹੈ ਜੀ।
ਇੱਕ ਇਹ ਵੀ ਚੀਜ਼ ਕਹੀ ਜਾਂਦੀ ਹੈ ਨਾ ਕਿ ਰਾਹੂ ਕੇਤੂ ਦੀ ਜ਼ਿਕਰ ਆ ਜਾਂਦਾ ਜਾਂ ਸ਼ਨੀ ਦਾ ਜ਼ਿਕਰ ਆ ਜਾਂਦਾ, ਤਾਂ ਬਹੁਤ ਲੋਕਾਂ ਨੂੰ ਡਰਾ ਡਰਾ ਦਿੱਤਾ ਜਾਂਦਾ, ਜਾਂ ਐਂ ਕਹਿ ਲਈਏ ਕਿ ਚਲੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਕੁਝ ਤੁਹਾਡੇ ਹੀ ਮਤਲਬ ਭਾਈਚਾਰਿਆਂ ਵੱਲੋਂ ਬਹੁਤ ਜ਼ਿਆਦਾ ਕੋਈ ਮਹਿੰਗੇ ਮਹਿੰਗੇ ਉਪਾਅ ਦਿੱਤੇ ਜਾਂਦੇ ਨੇ, ਮਤਲਬ ਇਦਾਂ ਦੀਆਂ ਚੀਜ਼ਾਂ ਵੀ ਆਉਂਦੀਆਂ ਨੇ। ਥੋੜਾ ਜਿਹਾ ਇਹਨਾਂ ਬਾਰੇ ਦੱਸੋ, ਰਾਹੂ, ਕੇਤੂ, ਸ਼ਨੀ, ਇਹ ਤਾਂ ਵੈਸੇ ਵੀ ਕਹਿੰਦੇ ਕਿ ਜਿਹੜਾ 2024 ਆ, ਇਹ ਸ਼ਨੀ ਦਾ ਸਾਲ ਆ।
ਦੇਖੋ, ਗੱਲ ਪਤਾ ਕੀ ਹੈ, ਨੌ ਗ੍ਰਹਿਵਾਂ ਦੇ ਵਿੱਚ ਤੁਹਾਡੇ ਮੂੰਹ ਤੇ ਵੀ ਰਾਹੂ, ਕੇਤੂ ਤੇ ਸ਼ਨੀ ਆਏ। ਉਹ ਕਿਉਂ ਆਏ? ਕਿਉਂਕਿ ਅਸੀਂ ਇਹਨਾਂ ਦੀ ਜਿਹੜੀ ਚਰਚਾ ਹੈਗੀ ਹੈ, ਉਹ ਅਖਬਾਰਾਂ ਦੇ ਵਿੱਚ, ਅੱਜ ਕੱਲ YouTube ਤੇ ਬਹੁਤ ਜ਼ਿਆਦਾ ਸੁਣਦੇ ਆ। ਜਿਹੜੀ ਤੁਸੀਂ ਗੱਲ ਕਹੀ ਕਿ ਡਰਾਉਣ ਵਾਲੀ ਜਾਂ ਡਰਨ ਵਾਲੀ, ਉਹ ਮੈਂ ਇੱਕੋ ਚੀਜ਼ ਕਹੂੰਗਾ ਕਿ ਇਹ ਕੋਈ ਮਾੜੇ ਪਲੈਨਟਸ ਨਹੀਂ ਨੇ। ਤੁਹਾਡੀ ਅਗਰ ਜ਼ਿੰਦਗੀ ਨੂੰ ਇੱਥੋਂ ਦੀ ਇੱਥੇ ਲੈ ਕੇ ਜਾਣਾ ਹੈ, ਇੱਕ ਬਹੁਤ ਵੱਡਾ ਚੇਂਜ ਲੈ ਕੇ ਆਣਾ ਹੈ, ਜੇ ਤੁਸੀਂ ਅੱਛੇ ਐਕਟਰ ਵੀ ਹੋ, ਅੱਛੇ ਇੰਡਸਟਰੀਲਿਸਟ ਵੀ ਹੋ, ਤੇ ਇੰਨਾ ਬਗੈਰ ਤੇ ਆ ਹੀ ਨਹੀਂ ਸਕਦਾ ਚੇਂਜ। ਸੋ ਡਰਨ ਵਾਲਾ ਕੋਈ ਮੁੱਦਾ ਹੀ ਨਹੀਂ ਹੈਗਾ। ਮਤਲਬ ਇਹਨਾਂ ਨੂੰ ਤੁਸੀਂ ਅਗਰ ਇਹਨਾਂ ਦੀ ਸਾਇੰਸ ਦੇ ਹਿਸਾਬ ਨਾਲ ਚੱਲਦੇ ਹੋ ਜਾਂ ਇਹਨਾਂ ਦੇ ਹਿਸਾਬ ਨਾਲ ਜਿਹੜੇ ਉਪਾਏ ਕਰਦੇ ਹੋ ਜਾਂ ਇਹਨਾਂ ਦੀਆਂ ਜਿਹੜੀਆਂ ਐਲੀਮੈਂਟਸ ਹੈਗੇ ਆ ਉਹਨਾਂ ਨੂੰ ਮੰਨਦੇ ਹੋ, ਤੇ ਜਿਹੜਾ ਅੱਜ ਹਰ ਬੰਦਾ ਭੱਜ ਰਿਹਾ, ਤੁਸੀਂ ਕਹਿ ਰਹੇ ਸੀਗੇ ਥੋੜੀ ਦੇਰ ਪਹਿਲੇ, ਦੌੜ ਰਿਹਾ, ਤੇ ਅਗਰ ਤੁਸੀਂ ਉਸ ਦੌੜ ਦੇ ਵਿੱਚ ਅੱਗੇ ਵਧਣਾ ਹੈ, ਪਹਿਲੇ ਕੰਪੀਟੀਸ਼ਨ ਘੱਟ ਸੀ, ਪਹਿਲੇ ਲੋਕਾਂ ਦੇ ਜਿਹੜੇ ਸੁਪਨੇ ਕੁਝ ਲਿਮਿਟਿਡ ਸੀ, ਸੀਮਿਤ ਸੀ।
ਸੀਮਿਤ ਸੀਗੇ।
ਹੁਣ ਇੰਨੀ ਤੇਜ਼ੀ ਆ ਗਈ ਹੈ ਔਰ ਅਗਰ ਉਸ ਤੇਜ਼ੀ ਵਿੱਚ ਰਹਿ ਕੇ ਤੁਸੀਂ ਜਿੱਤਣਾ ਹੈ, ਅੱਗੇ ਵਧਣਾ ਹੈ, ਤੇ ਤੁਹਾਨੂੰ ਰਾਹੂ ਤੋਂ ਬਗੈਰ ਕੋਈ ਨਹੀਂ ਅੱਗੇ ਕਰ ਸਕਦਾ।
ਅੱਛਾ, ਰਾਹੂ ਦੇ ਸਟਰੋਂਗ ਹੋਣ ਦੇ ਕਿਹੜੇ ਲੱਛਣ ਨੇ, ਤੇ ਜੇ ਕਹਿ ਲਈਏ ਕਿ ਜੇ ਕਿਸੇ ਦਾ ਰਾਹੂ ਖਰਾਬ ਹੈ, ਉਹਦੀਆਂ ਕੀ ਪਛਾਣ ਨੇ? ਜਿਹੜੇ ਦਰਸ਼ਕ ਸੁਣ ਰਹੇ ਨੇ, ਉਹ ਖੁਦ ਨੂੰ ਅਸੈਸ ਕਰਕੇ, ਐਨਾਲਾਈਜ਼ ਕਰਕੇ ਉਹ ਸੋਚਣ ਕਿ ਮੇਰਾ ਰਾਹੂ ਠੀਕ ਹੈ ਜਾਂ ਮੇਰਾ ਰਾਹੂ ਖਰਾਬ ਹੈ।
ਸਭ ਤੋਂ ਪਹਿਲੀ ਗੱਲ ਤੇ ਰਾਹੂ ਜਿਹਨੂੰ ਰਾਤੋਂ ਰਾਤ ਬਹੁਤ ਸ਼ੋਹਰਤ ਮਿਲ ਜਾਂਦੀ ਨੇ। ਕਈ ਤੁਸੀਂ ਦੇਖਿਆ ਹੋਣਾ ਕਿ ਪੋਲੀਟੀਕਲੀ ਕੁਝ ਚੀਜ਼ਾਂ ਚੇਂਜ ਆਉਂਦੇ ਨੇ ਤੇ ਕੁਝ ਨਾਰਮਲ ਬੰਦੇ ਉਸ ਵੇਵ ਦੇ ਵਿੱਚ ਰਾਤੋਂ ਰਾਤ ਸਾਡੇ ਐਮਪੀ, ਐਮਐਲਏ ਬਣ ਜਾਂਦੇ ਨੇ। ABCD ਕਿਸੇ ਵੀ ਪਾਰਟੀ, ਕਿਸੇ ਵੀ ਰਾਜੇ ਦੇ, ਇੱਕ ਤੇ ਉਹਨਾਂ ਦਾ ਰਾਹੂ ਜ਼ਰੂਰ ਚੰਗਾ ਹੁੰਦਾ।
ਇੱਕਦਮ ਸਟਰੋਂਗ ਹੋ ਜਾਂਦਾ।
ਇੱਕਦਮ ਸਟਰੋਂਗ ਹੋ ਜਾਂਦਾ। ਮਗਰ ਸ਼ਕਤੀ ਆਣਾ ਤੇ ਸ਼ਕਤੀ ਨੂੰ ਪਚਾਣਾ, ਇਹ ਦੋ ਅਲੱਗ-ਅਲੱਗ ਗੱਲਾਂ ਨੇ। ਜਿਹਦਾ ਤੇ ਟੈਂਪਰੇਰੀ ਠੀਕ ਹੋਇਆ, ਉਹ ਤੇ 5 ਸਾਲ ਲਈ ਕਿਸੇ ਨੂੰ ਮੰਤਰੀ ਜਾਂ ਕਿਸੇ ਨੂੰ ਐਮਐਲਏ ਦੀ ਝੰਡੀ ਦੇ ਦੇਗਾ। ਬਟ ਜਿਹੜੇ ਮੈਚਿਓਰ ਨੇ, ਜਿਹੜੇ ਰਾਹੂ ਜਿਨ੍ਹਾਂ ਦਾ ਪਰਮਾਨੈਂਟ ਅੱਛਾ ਹੈ, ਉਹ ਉਸ ਚੀਜ਼ ਦੀ ਸ਼ਕਤੀ ਨੂੰ, ਉਸ ਤਾਕਤ ਨੂੰ ਪਰਮਾਨੈਂਟ ਅੱਗੇ ਤੱਕ ਲੈ ਕੇ ਜਾਣਗੇ। ਲੋਕਾਂ ਮਤਲਬ ਉਹ ਸਕਸੈਸ ਨੂੰ ਆਪਣੇ ਦਿਮਾਗ ਤੇ ਨਹੀਂ ਚੜਨ ਦੇਣਗੇ। ਡਾਊਨ ਟੂ ਅਰਥ ਰਹਿਣਗੇ, ਮਤਲਬ ਪਾਵਰ ਹੋਣ ਦੇ ਬਾਵਜੂਦ ਵੀ ਉਹਨੂੰ ਹਜਮ ਕਰਨਗੇ। ਔਰ ਜਿਨ੍ਹਾਂ ਦਾ ਤੁਸੀਂ ਦੇਖੋ ਇਲੈਕਟ੍ਰੋਨਿਕ ਮੀਡੀਆ, ਯੂਟਿਊਬਰਸ, ਜਿੰਨੇ ਵੀ ਇਨਫਲੂਐਂਸਰਸ, ਜਿੰਨੇ ਵੀ ਇੱਕ ਆਮ ਘਰਾਂ ਤੋਂ ਉੱਠ ਕੇ ਮਾਈਕ ਲਿੱਤਾ, ਫੋਨ ਲਿੱਤਾ, YouTube ਤੇ ਵੀਡੀਓ ਬਣਾਈ, ਉਹ ਸਾਰਿਆਂ ਦਾ ਰਾਹੂ ਬਹੁਤ ਅੱਛਾ ਹੈ।
ਅੱਛਾ, ਸਟਰੋਂਗ ਹੋਏਗਾ।
ਕਿਉਂਕਿ ਜਿਹਦਾ ਵੀ ਰਾਹੂ ਅੱਛਾ ਹੋਏਗਾ, ਉਹੀ ਦੂਰਸੰਚਾਰ ਤੋਂ ਕਮਾਏਗਾ। ਉਹਦੀ ਆਇਡੈਂਟੀਟੀ ਤਾਂ ਹੀ ਬਣ ਸਕਦੀ ਹੈ ਜੇ ਵਾਇਰਲੈਸ ਕਨੈਕਸ਼ਨ, ਸੈਟੇਲਾਈਟ ਦੇ ਥਰੂ ਜਿਹੜੀ ਚੀਜ਼ ਵਾਇਰਲ ਹੋ ਰਹੀ ਹੈ। ਤੁਸੀਂ ਦੇਖੋ, YouTube ਚੱਲਦਾ via satellites, through internet, no connections, ਔਰ ਜਿਹੜੀ ਉਹਦੇ ਚੋਂ ਇਨਕਮ ਜਨਰੇਟ ਹੁੰਦੀ ਹੈ, ਉਹ ਉਹਦੀ ਹੀ ਹੋ ਸਕਦੀ ਹੈ। ਹੁਣ ਤੁਹਾਡੀ ਗੱਲ ਤੋਂ ਮੈਨੂੰ ਯਾਦ ਆਇਆ ਕਿ ਪਿੱਛੇ ਇੱਕ ਸੋ ਬਿਊਟੀਫੁਲ, ਸੋ ਆਪਣਾ ਐਲੀਗੈਂਟ ਇੱਕ ਭੈਣ ਨੇ ਬੋਲਿਆ ਤੇ ਰਾਤੋਂ ਰਾਤ ਉਹ ਸਟਾਰ ਹੋ ਗਈ।
ਬਹੁਤ, ਹਾਂ।
ਇੱਕ ਚੀਜ਼ ਦੇਖੋ, ਜਿਹੜਾ ਉਹ ਕੰਮ ਕਰ ਰਹੇ ਸੀਗੇ, ਉਹ ਕੰਮ ਵੀ ਜਿਹੜਾ ਆਪਣਾ ਵਰਕ ਕਰ ਰਹੇ ਸੀ, ਉਹ ਵੀ ਕੈਮਰੇ ਦੇ ਅੱਗੇ ਔਰ ਆਪਣਾ ਲਾਈਵ ਕਰਦੇ ਸੀ, ਆਨਲਾਈਨ ਕਰਦੇ ਸੀਗੇ।
ਆਨਲਾਈਨ ਵੇਚਦੇ ਸਮਾਨ,
ਆਨਲਾਈਨ ਜਿੱਥੇ ਆ ਗਿਆ, ਜਿੱਥੇ ਕੈਮਰਾ ਪ੍ਰਭਾਵ ਨੇ।
ਇਹ ਰਾਹੂ ਦੇ ਸਰਵੇਲੈਂਸ ਚ ਆ ਗਿਆ। ਠੀਕ ਹੈ, ਹਾਂ।
ਤੇ ਸੋ ਮਤਲਬ ਜਿਹਦਾ ਰਾਹੂ ਅੱਛਾ ਹੈ, ਉਹਨੂੰ ਇਹਨੇ ਰਾਤੋਂ ਰਾਤ, ਮਤਲਬ ਇੱਕ ਗੱਲ ਹੋਰ ਹੈ, ਜਿਹਦਾ ਰਾਹੂ ਅੱਛਾ ਹੈ ਨਾ ਜੀ, ਉਹ ਭਾਵੇਂ ਵਿਚਾਰਾ ਸਾਧੂ ਸੁਭਾਅ ਵੀ ਹੋਵੇ, ਉਹ ਕਵੇ ਮੈਂ ਦੀਨ ਦੁਨੀਆ ਤੋਂ ਕੁਝ ਨਹੀਂ ਚਾਹੁੰਦਾ, ਮੈਂ ਮੈਡੀਟੇਸ਼ਨ ਕਰਨੀ ਹੈ, ਮੈਂ ਪਾਠ ਕਰਨਾ, ਮੈਂ ਪ੍ਰਭੂ ਦਾ ਨਾਮ ਲੈਣਾ, ਰਾਹੂ ਨੇ ਉਹਨੂੰ ਬਹਿਣ ਨਹੀਂ ਦੇਣਾ। ਬਿਲਕੁਲ, ਉਹਨੇ ਕਹਿਣਾ ਨਾ ਬਈ, ਚੱਲ ਮੰਤਰੀ ਬਣ, ਚੱਲ ਅੱਗੇ ਵੱਧ। ਬਟ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਜਿਹਦਾ ਰਾਹੂ ਅੱਛਾ ਹੈ, ਉਹ ਉਸ ਸ਼ਕਤੀ ਨੂੰ ਪਚਾਏਗਾ।
ਪਚਾਏ, ਹਾਂ।
ਜਿੱਦਾਂ ਅੰਬਾਨੀ ਸਾਹਿਬ, ਜਿਹੜੇ ਧੀਰੂ ਭਾਈ ਅੰਬਾਨੀ ਸੀਗੇ, ਉਹਨਾਂ ਦਾ ਰਾਹੂ is very powerful. ਤੁਸੀਂ ਦੇਖੋ।
ਮੈਨੂੰ ਲੱਗਦਾ ਇਹ ਵੀ ਫਿਰ ਕਿਤੇ ਲੱਖਾਂ ਚੋਂ ਇੱਕ ਬੰਦੇ ਦਾ ਹੁੰਦਾ ਹੋਊਗਾ ਇਹੋ ਜਿਹਾ ਰਾਹੂ।
ਨਹੀਂ, ਮੈਂ ਇਹਦਾ ਆਨਸਰ ਦਊਂਗਾ, ਹੁੰਦਾ ਬਣਿਆ ਦਾ, ਮਗਰ ਉਸ ਚੀਜ਼ ਨੂੰ ਸੰਭਾਲ ਕੋਈ ਪਾਉਂਦੇ ਨਹੀਂ। ਕਿਉਂਕਿ ਦੇਖੋ, ਮੈਂ ਇੱਕ ਗੱਲ ਹਮੇਸ਼ਾ ਕਹਿਣਾ ਡੇਲੀ ਪੋਸਟ ਦੇ ਜਿਹੜੇ ਦਰਸ਼ਕ ਹੈ ਕਿ ਰੈਮੇਡੀਜ਼ ਅਸੀਂ ਵੀ ਦੱਸਦੇ ਹਾਂ, ਲੋਕਾਂ ਨੂੰ ਸਲਾਹ ਅਸੀਂ ਵੀ ਦਿੰਦੇ ਹਾਂ, ਮਗਰ ਮੇਰੀ ਰੈਮੇਡੀ ਦੀ ਸ਼ੁਰੂਆਤ ਹੁੰਦੀ ਹੈ ਪ੍ਰਭੂ ਦੇ ਨਾਮ ਨਾਲ, ਮਾਂ ਪਿਓ ਦੀ ਸੇਵਾ ਦੇ ਨਾਲ, ਚੰਗੇ ਕਰਮ ਦੇ ਨਾਲ। ਜਿਹੜੇ ਮੈਨੂੰ ਪਰਸਨਲੀ ਜਾਣਦੇ, ਉਹ ਇਹ ਸੁਣਦੇ ਨੇ ਕਿ ਜਿਹੜੀ ਇਹ ਕਾਉਂਸਲਿੰਗ ਦਾ ਹਿੱਸਾ ਹੈ ਕਿ ਅੱਜ
ਇਹ ਬੇਸਿਕ ਤੁਸੀਂ ਮੰਨਦੇ ਹੋ ਕਿ ਸਭ ਨੂੰ ਹੋਣੀ ਚਾਹੀਦੀ ਹੈ?
ਉਹਦੇ ਬਗੈਰ ਜਿਹੜੀ ਉਪਾਏ ਜਾਂ permanent solutions are not possible. ਜੀ।
ਸਭ ਤੋਂ ਪਹਿਲਾਂ ਮਤਲਬ ਘਰ ਦੇ ਵੀ ਖੁਸ਼ ਹੋਣੇ ਚਾਹੀਦੇ ਆ, ਜਿਹੜਾ ਤੁਹਾਡਾ ਬਿਲਕੁਲ ਨੇੜੇ ਦਾ ਆਲਾ ਦੁਆਲਾ।
ਬਿਲਕੁਲ ਬਿਲਕੁਲ। ਉਹ ਖੁਸ਼ ਕਿਉਂ ਹੋਣੇ ਚਾਹੀਦੇ, ਉਹ ਤੁਹਾਨੂੰ ਅੱਗੇ ਅੱਗੇ ਦੱਸਾਂਗੇ।
ਅੱਛਾ, ਜਿਹਦਾ ਰਾਹੂ, ਚਲੋ ਆਪਾਂ ਇਹ ਟੌਪਿਕ ਫਿਰ ਆਪਾਂ ਵਾਈਂਡ ਅਪ ਕਰਦੇ ਹਾਂ। ਜਿਹਦਾ ਰਾਹੂ ਖਰਾਬ ਹੈ, ਉਹਦੀਆਂ ਕੀ ਨਿਸ਼ਾਨੀਆਂ ਹੋਣਗੀਆਂ, ਉਹਨੂੰ ਕੀ?
ਦੇਖੋ, ਉਹਦੇ ਵਿੱਚ ਬਹੁਤ, ਜਿਹਦਾ ਰਾਹੂ ਖਰਾਬ ਹੈ due to any reasons, due to past karmas, due to present karmas, ਜਾਂ ਉਹਦੇ ਕੁੰਡਲੀ ਦੇ ਵਿੱਚ ਕੋਈ ਦੋਸ਼ ਹੈ, ਬਹੁਤ ਪ੍ਰੋਬਲਮਸ ਆਉਂਦੀਆਂ ਜੀ। ਉਹ ਬੰਦਾ ਕੋਰਟ ਕਚਹਿਰੀ ਔਰ ਜਿਹੜੀਆਂ ਦੁਸ਼ਮਣੀਆਂ ਜਾਂ ਰਾਹ ਜਾਂਦੇ ਐਕਸੀਡੈਂਟਸ ਜਾਂ ਅਨਨੈਚੁਰਲ ਡੈਥਸ ਜਾਂ ਅਨਨੈਚੁਰਲ ਕ੍ਰੋਨਿਕ ਬਿਮਾਰੀਆਂ, ਔਰ ਬਿਮਾਰੀਆਂ ਵੀ, ਚਲੋ ਮੈਂ ਇੱਕ ਮਾੜੀ ਬਿਮਾਰੀ ਦਾ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਮਗਰ ਜਿਹੜੀ ਕ੍ਰੋਨਿਕ ਬਿਮਾਰੀਆਂ ਦੇ ਨਾਲ ਨਾਲ ਡਾਕਟਰਸ ਦੀ ਸਮਝ 'ਚ ਵੀ ਨਹੀਂ ਆਣਾ ਕਿ ਟੈਸਟ ਆਈ ਜਾ ਰਹੇ ਨੇ ਠੀਕ, ਮਗਰ ਪਕੜ 'ਚ ਨਹੀਂ ਆ ਰਹੀ ਬਿਮਾਰੀ। ਹੁਣ ਇੱਕ ਬੰਦੇ ਦੀ ਵੋਮਿਟਿੰਗ ਜਿਹੜੀ ਉਹ ਹੀ ਨਹੀਂ ਰੁਕਦੀ, ਤੇ ਵੋਮਿਟ ਕਿਉਂ ਨਹੀਂ ਰੁਕਦੀ? ਤੁਸੀਂ ਟੈਸਟਾਂ 'ਚ ਦਿਖਾਓ, ਦੱਸੋ ਸਾਇੰਟੀਫਿਕਲੀ, ਅਗਰ ਇੰਨੀ ਸਾਇੰਸ ਸਟਰੋਂਗ ਹੈ ਤਾਂ, ਮਗਰ ਉਹਦੇ ਵਿੱਚ ਆਏਗੀ ਨਹੀਂ ਜੀ।
ਉਹ ਪਤਾ ਨਹੀਂ ਲੱਗਦਾ।
ਪਰ ਬੰਦਾ ਪਰੇਸ਼ਾਨ ਹੋ ਜਾਏਗਾ। ਜਿਹੜਾ ਬੰਦਾ 10-10 20-20 ਕੇਸ ਕੋਰਟ ਕਚਹਿਰੀ ਭੁਗਤਦਾ ਹੈ, ਜਿਹੜਾ ਬੰਦਾ ਹਰ ਵੇਲੇ ਕ੍ਰੋਧ 'ਚ ਰਹਿੰਦਾ ਹੈ, ਹਰ ਵੇਲੇ ਉਹਨੂੰ ਉਹਦੇ ਕੋਲ ਕੋਈ ਆ ਕੇ ਵੱਜਦਾ ਜਾਂ ਉਹ ਕਿਚ ਬਾਰ-ਬਾਰ ਵੱਜਦਾ ਹੈ, ਜਿਹਦੇ ਨਾਲ ਆਪਣੀ ਜ਼ਿੰਦਗੀ ਦੀ ਐਨਰਜੀ ਨੂੰ ਰਾਈਟ ਵੇ 'ਚ ਜਾਣ ਹੀ ਨਹੀਂ ਦਿੰਦਾ, ਉਹਦਾ ਤੇ ਰਾਹੂ ਪੱਕਾ ਹੀ ਖਰਾਬ ਹੈ ਜੀ।
ਤੇ ਇਹਨੂੰ ਜੇ ਆਪਾਂ ਠੀਕ ਕਰਨ ਦੇ ਬੇਸਿਕ ਜੇ ਕੋਈ ਨੁਕਤੇ ਹੋਣ ਰਾਹੂ ਨੂੰ?
ਬਹੁਤ ਈਜ਼ੀ ਜੀ। ਲੋਕ ਜਿੱਦਾਂ ਤੁਸੀਂ ਕਿਹਾ ਕਿ
ਚਲੋ ਜਿਨ੍ਹਾਂ ਨੇ ਤਾਂ ਤੁਹਾਡੇ ਨਾਲ ਸੰਪਰਕ ਕਰਨਾ ਉਹ ਕਰ ਲੈਣਗੇ, ਜਾਂ ਜਿਹੜਾ ਕੋਈ ਚਲੋ ਨਹੀਂ ਆ ਸਕਦਾ, ਉਨੀ ਸਮਰੱਥਾ ਨਹੀਂ ਹੈ ਜਾਂ ਚੀਜ਼ਾਂ ਨੇ, ਬੜੀਆਂ ਬੇਸਿਕ ਚੀਜ਼ਾਂ।
ਨਹੀਂ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਡੇਲੀ ਪੋਸਟ ਦੇ ਜਿੰਨੇ ਵੀ ਦਰਸ਼ਕ ਨੇ, ਅਗਰ ਤੁਸੀਂ ਸਾਨੂੰ ਆਪਣਾ WhatsApp ਤੇ ਕੰਟੈਕਟ ਕਰਦੇ ਹੋ ਔਰ ਸਾਨੂੰ ਰੈਫਰੈਂਸ ਦਿੰਦੇ ਹੋ, ਅਸੀਂ ਫਸਟ ਡਿਸਕਸ਼ਨ ਜਾਂ ਉਹਨਾਂ ਨੂੰ ਜ਼ਰੂਰ ਅਟੈਂਡ ਕਰਾਂਗੇ and without any charges attend ਕਰਾਂਗੇ।
ਚਲੋ ਇਹ ਤੁਸੀਂ ਬਹੁਤ ਵਧੀਆ ਕਹਿਤਾ ਕਿ ਇਹ ਔਨ ਰਿਕਾਰਡ ਕਹਿ ਰਹੇ ਨੇ ਕਿ ਪਹਿਲੀ ਜਿਹੜੀ ਕੰਸਲਟੇਸ਼ਨ ਹੋਊਗੀ ਉਹ ਫ੍ਰੀ ਹੋਊਗੀ।
ਬਿਲਕੁਲ, ਵਿਦ ਇਨ ਅ 1 ਮੰਥ ਅਸੀਂ ਜਿਹੜੇ ਵੀ ਸਾਨੂੰ ਤੁਹਾਡੇ ਰੈਫਰੈਂਸ ਦੇ ਕੇ ਡੇਲੀ ਪੋਸਟ ਦੇ ਦਰਸ਼ਕ ਕਹਿਣਗੇ, ਅਸੀਂ ਉਹਨਾਂ ਨੂੰ ਗਾਈਡ ਕਰਾਂਗੇ।
ਠੀਕ ਹੈ।
ਰੈਮੇਡੀ ਤੁਸੀਂ ਪੁੱਛ ਰਹੇ ਸੀ, ਬਹੁਤ ਹੀ ਈਜ਼ੀ, ਬਹੁਤ ਈਜ਼ੀ। ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਬਹੁਤ ਹੀ ਕ੍ਰੋਧ ਵਾਲੇ ਬੰਦੇ ਨੂੰ, ਬਹੁਤ ਹੀ ਹੰਕਾਰੇ ਬੰਦੇ ਨੂੰ ਜਾਂ ਕਿਸੇ ਬਹੁਤ ਵੱਡੇ ਪੋਲੀਟੀਕਲ ਜਾਂ ਪਾਵਰਫੁਲ ਬੰਦੇ ਨੂੰ ਜਾ ਕੇ ਤੁਸੀਂ ਸਤਿ ਸ੍ਰੀ ਅਕਾਲ, ਪੈਰੀ ਪੈਣਾ ਬੁਲਾ ਦਿਓ ਤੇ ਉਹਦੀ ਈਗੋ ਉੱਚੀ ਸ਼ਾਂਤ ਹੋ ਜਾਂਦੀ ਹੈ। ਐਟ ਸੇਮ ਵਿਦ ਰਾਹੂ, ਕਿ ਤੁਸੀਂ ਹੈ ਬਹੁਤ ਉਹ ਸਖਤ, ਮਗਰ ਜੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਹੱਲ ਜਾਂ ਉਹਨਾਂ ਦੀਆਂ ਚੀਜ਼ਾਂ ਕਰੋਗੇ। ਪਹਿਲੇ ਇਹ ਸਮਝਣਾ ਪਏਗਾ ਕਿ ਰਾਹੂ ਰਿਪਰੈਜ਼ੈਂਟ ਕਿਹਨੂੰ ਕਰਦਾ। ਰਾਹੂ ਰਿਪਰੈਜ਼ੈਂਟ ਕਰਦਾ ਹੈ ਹਸਪੀਟਲਸ ਨੂੰ, ਟਾਇਲਟਸ ਨੂੰ, ਜਿਹੜੇ ਸਾਡੇ ਕਰਮਚਾਰੀ ਕੂੜਾ ਵਗੈਰਾ ਕਲੀਨ ਕਰਦੇ ਨੇ, ਗਾਰਬੇਜ ਕਲੀਨ ਕਰਦੇ ਨੇ, ਉਹਨਾਂ ਨੂੰ। ਹੁਣ ਜਦੋਂ ਤੁਸੀਂ ਉਹਨਾਂ ਦੀ ਸੇਵਾ ਕਰੋਗੇ, ਜਦੋਂ ਉਹਨਾਂ ਨੂੰ ਰੋਟੀ ਪਾਣੀ ਦਿਓਗੇ, ਉਹਨਾਂ ਦੀ ਕਿਸੇ ਬਿਮਾਰੀ ਦੇ ਵਿੱਚ ਜਾ ਕੇ ਸਹਾਇਤਾ ਕਰੋਗੇ, ਤੁਹਾਡਾ ਰਾਹੂ ਆਪਣੇ ਆਪ ਸ਼ਾਂਤ ਹੋ ਜਾਏਗਾ। ਅਗਰ ਉਹ ਕਸ਼ਟ ਤੁਹਾਡੇ ਤੇ ਆਣਾ ਸੀ, ਉਹ ਮਿਨੀਮਾਈਜ਼ ਹੋ ਜਾਏਗਾ।
ਅੱਛਾ, ਇਹ ਵੀ ਹੋ ਜਾਂਦਾ।
ਔਨ ਰਿਕਾਰਡ ਕਹਿ ਰਿਹਾ ਜੀ। ਮੇਰੇ ਕਲਾਇੰਟ ਸੀਗੇ, ਮੈਂ ਉਹਨਾਂ ਨੂੰ ਕਿਹਾ ਕਿ ਇਹ ਸਾਲ ਤੁਹਾਡੇ ਲਈ ਬਹੁਤ ਡੇਂਜਰਸ ਹੈ, ਕਾਈਂਡਲੀ ਧਿਆਨ ਰੱਖਣਾ। ਮੇਰੇ ਕੋਲ ਆਏ, ਹੀ ਸੈਡ ਕਿ I am okay, ਔਰ ਮੈਂ ਸਰਪ੍ਰਾਈਜ਼ ਸੀ ਕਿ ਇਹ ਠੀਕ ਕਿੱਦਾਂ ਰਿਹਾ ਯਾਰ। ਅਸੀਂ ਵੀ ਦੇਖਦੇ ਹਾਂ ਕਿ
ਮਤਲਬ ਤੁਹਾਡੀ ਜਿਹੜੀ ਸਾਇੰਸ ਕਹਿ ਲਓ, ਥਿਊਰੀ ਜਾਂ ਤੁਹਾਡੀ ਸਟੱਡੀ ਜਾਂ ਸਾਧਨਾ, ਜਿਵੇਂ ਵੀ ਤੁਸੀਂ ਮੰਨੋ, ਉਹਦੇ ਹਿਸਾਬ ਦੇ ਨਾਲ ਉਹਨਾਂ ਨੂੰ ਕੋਈ ਪ੍ਰੋਬਲਮ ਆਉਣੀ
ਆ ਜਾਣੀ ਚਾਹੀਦੀ ਸੀ। ਫਿਰ ਮੈਂ ਉਹਨਾਂ ਨੂੰ ਡਿਸਕਸ਼ਨ ਕੀਤੀ।
ਮਤਲਬ ਕੋਈ ਸਰੀਰਕ ਤੌਰ ਤੇ ਜਾਂ ਐਕਸੀਡੈਂਟਲ ਜਾਂ ਕੁਝ ਵੀ?
ਹਾਂ, ਕੋਈ ਕ੍ਰੋਨਿਕ ਹੋ ਜਾਣਾ ਚਾਹੀਦਾ ਸੀ। ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਰਾਹੂ ਖਰਾਬ ਹੋਵੇ ਤੇ ਥਾਣਾ ਤੇ ਹਸਪਤਾਲ ਇਹ ਦਿਖਾਈ ਦਿੰਦਾ।
ਤੇ ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜੀ ਮੈਂ ਨਾ ਆਪਣੇ ਡਰਾਈਵਰ ਦੀ ਕੈਂਸਰ ਦੀ ਜਿਹੜੀ ਦਵਾਈ ਹੈ ਔਰ ਉਹਦਾ ਟ੍ਰੀਟਮੈਂਟ ਹੈ, ਉਹ ਮੈਂ 1 ਸਾਲ ਤੋਂ ਕਰਾ ਰਿਹਾ। ਤੇ ਸਾਇੰਸ ਉੱਥੇ ਹੀ ਠੀਕ ਹੋ ਗਈ ਕਿ ਬੰਦੇ ਦੇ ਪੈਸੇ ਲੱਗਣੇ ਸੀ ਬਿਮਾਰੀ ਤੇ, ਤਕਲੀਫ ਤੇ, ਤੇ ਜੇ ਉਹਨੇ ਕਿਸੇ ਦੀ ਸਹਾਇਤਾ ਕਰਤੀ ਤੇ ਉਹਦਾ ਆਪਣਾ ਕਰਮ ਜਿਹੜਾ ਕਿਤੇ ਨਾ ਕਿਤੇ ਬਚ ਗਿਆ। ਸੋ ਮੈਂ ਦਰਸ਼ਕਾਂ ਨੂੰ ਇਹੀ ਕਹੂੰਗਾ ਕਿ ਸਿੰਪਲ ਲੈਂਗੁਏਜ ਦੇ ਵਿੱਚ ਅਗਰ ਤੁਸੀਂ ਆਪਣਾ ਰਾਹੂ ਠੀਕ ਕਰਨਾ ਚਾਹੁੰਦੇ ਹੋ, ਕਾਈਂਡਲੀ ਲੋਕਾਂ ਦੀ ਹੈਲਪ ਕਰੋ, ਉਹਨਾਂ ਦੀ ਬਿਮਾਰੀ, ਤਕਲੀਫ, ਤੁਹਾਡੇ ਡਰਾਈਵਰ, ਮੇਡ, ਆਲਾ ਦੁਆਲਾ ਜਿਹੜਾ ਗਰੀਬ ਤਬਕਾ ਹੈ, ਜ਼ਰੂਰਤਮੰਦ ਤਬਕਾ ਹੈ, ਹਸਪੀਟਲ ਭਰੇ ਪਏ ਨੇ, ਤੇ ਤੁਸੀਂ ਅਗਰ ਉਹਨਾਂ ਦੀ ਸਹਾਇਤਾ ਕਰਦੇ ਹੋ ਦਵਾਈ ਦਵਾਉਣ ਦੇ ਵਿੱਚ ਜਾਂ ਹੋਰ ਟ੍ਰੀਟਮੈਂਟ ਦੇ ਵਿੱਚ, ਤੇ ਰਾਹੂ ਬਹੁਤ ਆਰਾਮ ਨਾਲ ਸ਼ਾਂਤ ਹੋ ਜਾਏਗਾ।
ਅੱਛਾ, ਇੱਕ ਚੀਜ਼ ਇਹ ਵੀ ਹੈ, ਜਿਵੇਂ ਕਿਸੇ ਦਾ ਜੇ ਸ਼ਨੀ ਸਟਰੋਂਗ ਹੈ ਤਾਂ ਉਹ ਬਾਕੀ ਗ੍ਰਹਿਵਾਂ ਨੂੰ ਵੀ ਓਵਰਪਾਵਰ ਕਰਦਾ ਹੈ, ਕੁਝ ਇਦਾਂ ਦਾ ਵੀ ਹੁੰਦਾ ਕਿ ਨਹੀਂ? ਇਹਦੇ
ਤੁਸੀਂ, ਮੈਨੂੰ ਤੇ ਲੱਗਦਾ ਅੱਧੇ ਐਸਟ੍ਰੋਲੋਜਰ ਤੁਸੀਂ ਵੀ ਹੋ, ਕਿਉਂਕਿ ਤੁਹਾਡੀ ਜਿਹੜੀ ਕਨੈਕਟੀਵਿਟੀ ਹੈ ਡਿਸਕਸ਼ਨ ਦੀ ਬਹੁਤ ਰਾਈਟ ਹੈ। ਰਾਹੂ ਹੈਗਾ, ਸਮਝ ਲਓ ਕਿ ਲਾਅ ਐਂਡ ਆਰਡਰ ਨੂੰ ਲਾਗੂ ਕਰਨ ਵਾਲਾ। ਅੱਛਾ। ਮਗਰ ਡੀਜੀਪੀ ਸ਼ਨੀ ਹੀ ਹੈ। ਸ਼ਨੀ ਨਿਆਂਪ੍ਰਿਯ ਹੈ। ਸ਼ਨੀ ਦੱਸੇਗਾ ਕਿ ਇਹਦਾ ਹਿਸਾਬ ਗਲਤ ਹੈ ਵੀ ਰਾਹੂ ਨੂੰ ਕਿ ਇਹਨੂੰ ਆਹ ਸਜ਼ਾ ਦੇ ਦੇ, ਜਾਂ ਇਹਨੇ ਬਹੁਤ ਓਨੈਸਟ ਕੰਮ ਕੀਤਾ। ਸ਼ਨੀ ਨਿਆਂਪ੍ਰਿਯ ਇਸੇ ਲਈ ਕਿਹਾ ਜਾਂਦਾ, ਕੋਰਟ ਕਚਹਿਰੀ ਨੂੰ ਕਾਲਾ ਰੰਗ ਸ਼ਨੀ ਇਸੇ ਲਈ ਕਿਹਾ ਜਾਂਦਾ ਕਿ ਜੇ ਇਹਦਾ ਪਲੱਸ ਕਰਨਾ ਹੈ ਜਾਂ ਮਾਈਨਸ ਕਰਨਾ ਹੈ, ਉਹ ਇਨਸਟਰਕਟ ਕਰਦਾ ਰਾਹੂ ਨੂੰ, ਤੇ ਰਾਹੂ ਫਿਰ ਤੁਹਾਨੂੰ ਉਹਦਾ ਪਲੱਸ ਜਾਂ ਮਾਈਨਸ ਦਿੰਦਾ। ਔਰ ਫਿਰ ਸ਼ਨੀ ਨੂੰ ਠੀਕ ਕਰਨਾ ਉਹ ਬਹੁਤ ਅੱਛਾ ਹੈ। ਔਰ ਸ਼ਨੀ ਕੀ ਹੈ? ਲੇਬਰ, ਵਰਕਰ, ਮਜ਼ਦੂਰ। ਅੱਛਾ। ਜੇ ਤੁਸੀਂ ਇਹਨਾਂ ਦਾ, ਆਪਾਂ ਕਈ ਵਾਰੀ ਕਹਿੰਦੇ ਆ ਕਿ ਯਾਰ ਇਹਨਾਂ ਦਾ ਹੱਕ ਨਾ ਮਾਰੋ, ਹਨਾ, ਜਿਹਨੇ ਰੋਟੀ ਦਿਹਾੜੀ ਕਰਕੇ ਕਮਾਣੀ ਹੈ। ਗੱਲ ਹੈ ਕਿ ਜੇ ਕੰਪਲਿਕੇਟ ਕਰਨਾ ਹੈ, ਮਹਿੰਗਾ ਕਰਨਾ ਐਸਟ੍ਰੋਲੋਜੀ ਨੂੰ, ਤੇ ਬਹੁਤ ਮਹਿੰਗੀ ਹੈ। ਹਵਨ ਕਰਾਓ, ਮੁੰਦਰੀਆਂ ਪਾਓ, ਦੇਖੋ, ਹਰ ਚੀਜ਼ ਅਸੀਂ ਵੀ ਕਰਵਾਉਂਦੇ ਆ, ਮਗਰ ਜੇ ਤੁਸੀਂ ਉਹਨੂੰ ਸਿੰਪਲੀ ਸੋਚਣਾ ਹੈ, ਉਦਾਂ ਵੀ ਹੁੰਦਾ।
ਹੋ ਜਾਂਦਾ ਏਦਾਂ? ਉਦਾਂ ਵੀ ਹੋ ਜਾਂਦੀ ਹੈ।
ਹੁਣ ਇੱਕ ਬੰਦੇ ਨੇ ਆਪਣੀ ਉਸ ਬਿਮਾਰੀ ਨੂੰ, ਪ੍ਰੋਬਲਮ ਨੂੰ, ਸ਼ਨੀ ਨੂੰ ਖਰਾਬ ਹੀ ਨਹੀਂ ਕੀਤਾ। ਉਹ ਉਸ ਹਾਲਤ ਤੱਕ ਆਇਆ ਹੀ ਨਹੀਂ ਕਿ ਉਹਨੂੰ ਅਸੀਂ ਜਲ ਪ੍ਰਵਾਹ ਕਰਾਈਏ ਸਮਾਨ ਜਾਂ ਹਵਨ ਕਰਾਈਏ।
ਇਹਦੇ ਵੀ ਅੱਗੇ ਦੇ ਅੱਗੇ ਵਧੀ ਜਾਂਦਾ ਕੰਮ।
ਆਬਵੀਅਸਲੀ, ਜਦੋਂ ਤੁਸੀਂ ਅਗਰ ਆਪਣਾ ਇੱਕ, ਤੁਸੀਂ ਰੋਜ਼ ਵਾਕ ਕਰਦੇ ਹੋ, ਤੁਸੀਂ ਰੋਜ਼ ਆਪਣਾ ਸ਼ੂਗਰ, ਬੀਪੀ ਮੇਨਟੇਨ ਕਰਦੇ ਹੋ, ਤੇ ਤੁਸੀਂ ਕ੍ਰੋਨਿਕ ਬਿਮਾਰੀ ਤੱਕ ਜਾਓਗੇ ਹੀ ਨਹੀਂ। ਜੇ ਤੁਸੀਂ ਚੰਗੇ ਕਰਮ ਹੀ ਨਹੀਂ ਕਰਨੇ, ਤੁਸੀਂ ਕਹੋ ਮੇਰੇ ਘਰ ਜਿਹੜਾ ਲੇਬਰ ਲੱਗੀ, ਮੈਂ ਇਹਦੇ ਵੀ ਪੈਸੇ ਮਾਰ ਲਵਾਂ, ਮੇਰੇ ਕੂੜਾ ਵਾਲਾ, ਮੈਂ ਉਹਦੇ ਨਾਲ ਵੀ ਬਹਿਸ ਪਵਾਂ, ਤੇ ਕਰਮਾ ਥਿਊਰੀ ਤੇ ਤੁਹਾਡੀ ਇਕੱਠੀ ਹੋ ਰਹੀ ਹੈ ਨਾ, ਉਹਨੇ ਫਿਰ ਜਦੋਂ ਤੁਹਾਨੂੰ ਦੇਣਾ ਅਸਰ, ਫਿਰ ਤੁਸੀਂ ਸਾਡੇ ਵਰਗਿਆਂ ਕੋਲ ਭੱਜਣਾ। ਤੇ ਸ਼ਾਇਦ ਜੇ ਕੋਈ ਰਾਈਟ ਪਾਥ ਪਾ ਜੇ, it's good, otherwise ਕਈ ਰਸਤੇ ਹੈਗੇ ਫਿਰ ਅੱਗੇ।
ਸ਼ਨੀ ਨੂੰ ਸਹੀ ਕਰਨ ਦੇ ਜੇ ਆਪਾਂ ਕੋਈ ਇੱਕ ਦੋ ਚੀਜ਼ਾਂ ਗਿਣਵਾਈਏ।
ਸਭ ਤੋਂ ਸਿੰਪਲ, ਜਿੱਦਾਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਕਿ ਕਿਤੇ ਵੀ ਕੰਸਟਰਕਸ਼ਨ ਹੁੰਦੀ ਹੋਵੇ, ਉੱਥੇ ਜਿਹੜੀ ਲੇਬਰ ਹੈ, ਉਹਨਾਂ ਨੂੰ ਤੁਸੀਂ ਜਦੋਂ ਆਰਾਮ ਦਿੰਦੇ ਹੋ, ਰੋਟੀ ਦਿੰਦੇ ਹੋ, ਉਹਨਾਂ ਨੂੰ ਕੱਪੜਾ ਦਿੰਦੇ ਹੋ, ਉਹ ਬਹੁਤ ਫਾਇਦੇਮੰਦ ਹੈ। ਦੇਖੋ, ਸ਼ਾਸਤਰਾਂ ਦੇ ਵਿੱਚ ਜਿਹੜਾ ਨਾ ਦਾਨ ਸਭ ਤੋਂ ਵੱਡਾ ਉਪਾਅ ਮੰਨਿਆ ਗਿਆ ਹੈ। ਅੱਛਾ। ਸਭ ਤੋਂ ਵੱਡਾ। ਹੁਣ ਆਪਾਂ ਗੁਰਦੁਆਰਾ ਸਾਹਿਬ, ਆਪਣਾ ਮੰਦਰਾਂ ਦੇ ਵਿੱਚ ਲੰਗਰ ਲੱਗਦੇ ਨੇ, ਤੁਸੀਂ ਉੱਥੇ ਮਾਂਹ ਦੀ ਦਾਲ ਜਿਹੜੀ ਹੈ, ਸ਼ਨੀ ਨੂੰ ਰਿਪਰੈਜ਼ੈਂਟ ਕਰਦੀ ਹੈ, ਤੁਸੀਂ ਉਹ ਦੇ ਸਕਦੇ ਹੋ।
ਕਾਲੀ ਦਾਲ ਜਿਹੜੀ।
ਕਾਲੀ ਦਾਲ ਜਿਹੜੀ ਆਪਾਂ ਉੜਦ ਦੀ ਦਾਲ ਉਹਨੂੰ ਕਹਿੰਦੇ ਆ, ਉਹ ਦੇ ਸਕਦੇ ਆ। ਉਸ ਤੋਂ ਬਾਅਦ ਜਿਹੜਾ ਆਪਣਾ ਕੀ ਕਹਿੰਦੇ ਆ, ਲੋਹੇ ਦੀਆਂ ਚੀਜ਼ਾਂ, ਚਮੜੇ ਦੀਆਂ ਚੀਜ਼ਾਂ ਜਿਹੜੀਆਂ, ਉਹ ਤੁਸੀਂ ਦਾਨ ਦੇ ਸਕਦੇ ਹੋ। ਮਤਲਬ ਇਹ ਸਿੰਪਲ ਚੀਜ਼ਾਂ ਨਾਲ।
ਅੱਛਾ, ਇੱਕ ਚੀਜ਼, ਇਹ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ, ਤੁਹਾਡੇ ਲਈ ਤਾਂ ਸ਼ਾਇਦ ਮੈਨੂੰ ਲੱਗਦਾ ਬਹੁਤ ਵਾਰ ਤੁਹਾਨੂੰ ਪੁੱਛਿਆ ਜਾਂਦਾ ਹੋਊਗਾ, ਜਿਵੇਂ ਕਹਿੰਦੇ ਕਿ ਬੰਦ ਘੜੀਆਂ ਨਾ ਰੱਖੋ ਘਰੇ, ਟੁੱਟੀਆਂ ਕੁਰਸੀਆਂ ਨਾ ਰੱਖੋ, ਜਾਂ ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਖਰਾਬ ਹੈ, ਆਮ ਹੀ ਲੋਕਾਂ ਦੇ ਪਿਆ ਹੁੰਦਾ, ਕੋਈ ਚੀਜ਼ ਖਰਾਬ ਹੋਏ ਬੰਦਾ ਰੱਖ ਦਿੰਦਾ, ਸਿੱਟਦਾ ਨਹੀਂ, ਕਿਉਂਕਿ ਮਹਿੰਗੀ ਖਰੀਦਣੀ ਹੁੰਦਾ, ਕਹਿੰਦਾ ਦੇਖ ਲਾਂਗੇ, ਜਾਂ ਇਦਾਂ ਦੀਆਂ ਚੀਜ਼ਾਂ ਨੇ, ਜੁੱਤੀਆਂ ਸਿੱਧੀਆਂ ਕਰਕੇ ਰੱਖੋ, ਐਵੇਂ ਖਿਲਾਰ ਕੇ ਨਾ ਰੱਖੋ। ਇਹ ਥੋੜਾ ਜਿਹਾ ਕਰੋ, ਇਹਨੂੰ ਸਿੰਪਲੀਫਾਈ ਕਰੋ ਚੀਜ਼ਾਂ।
ਵੈਰੀ ਸਿੰਪਲ। ਇਹ ਸਾਰੀਆਂ ਚੀਜ਼ਾਂ ਬੁੱਧ ਨੂੰ ਰਿਪਰੈਜ਼ੈਂਟ ਕਰਦੀਆਂ।
ਅੱਛਾ।
ਬੁੱਧ ਮੀਨਸ ਬੁੱਧੀ। ਬੁੱਧ ਮੀਨਸ ਬ੍ਰੇਨ। ਅਸੀਂ ਡਿਸਕਸ਼ਨ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਤੁਸੀਂ ਮੈਨੂੰ ਕੁਐਸਚਨਸ ਕਰ ਰਹੇ ਹੋ, ਮੇਰਾ ਮਾਈਂਡ ਰਿਪਲਾਈ ਦੇ ਰਿਹਾ, ਉਹ ਬੁੱਧ ਕਰ ਰਿਹਾ। ਅਗਰ ਮੇਰਾ ਬੁੱਧ ਜਾਂ ਤੁਹਾਡਾ ਬੁੱਧ ਕੰਟਰੋਲ 'ਚ ਨਾ ਹੋਵੇ, ਅਸੀਂ ਗੱਲਾਂ ਹੀ ਕੁਝ ਹੋਰ ਕਰਨ ਲੱਗ ਪਈਏ। ਸੋ ਅਗਰ ਬੁੱਧ ਠੀਕ ਹੋਏਗਾ ਤੇ ਹੀ ਤੁਸੀਂ ਵਪਾਰ ਕਰੋਗੇ, ਬੁੱਧ ਠੀਕ ਹੋਏਗਾ ਤੇ ਤੁਸੀਂ ਪੜ੍ਹਾਈ ਕਰੋਗੇ। ਘੜੀਆਂ, ਤਾਰਾਂ, ਬੰਦ ਮੋਬਾਈਲ, ਇਹ ਸਾਰੇ ਬੁੱਧ ਨੂੰ ਰਿਪਰੈਜ਼ੈਂਟ ਕਰਦੇ। ਜਦੋਂ ਨਹੀਂ ਰੱਖਣੇ ਚਾਹੀਦੇ ਜੀ।
ਨਹੀਂ ਰੱਖਣੇ ਚਾਹੀਦੇ?
ਔਰ ਤੁਸੀਂ ਇਹ ਐਕਸਪੈਰੀਮੈਂਟ ਕਰ ਲਓ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬੰਦ ਮੋਬਾਈਲ, ਕਈਆਂ ਦਾ ਜੀ ਮੇਰਾ ਪਹਿਲਾ ਮੋਬਾਈਲ ਸੀ, ਮੇਰੀ ਫਰੈਂਡ ਨੇ ਦਿੱਤਾ ਸੀ, ਮੈਨੂੰ ਦੋਸਤ ਨੇ ਦਿੱਤਾ ਸੀ, ਮੇਰੇ ਪਾਪਾ ਲੈ ਕੇ ਆਏ ਸੀਗੇ। ਅਸੀਂ ਬਹੁਤ ਜਲਦੀ ਇਹ ਮਟੀਰੀਅਲਿਸਟਿਕ ਚੀਜ਼ਾਂ ਨਾਲ ਜੁੜ ਜਾਂਦੇ ਹਾਂ। ਸੋ ਉਹ ਕਿਤੇ ਨਾ ਕਿਤੇ ਜਦੋਂ ਇਕੱਠੀਆਂ ਹੁੰਦੀਆਂ ਨੇ, ਉਹ 100% ਫਰਕ ਪਾਉਂਦੀਆਂ ਨੇ। ਇਹਨਾਂ ਨੂੰ ਜਾਂ ਤੇ ਤੁਸੀਂ ਜ਼ਰੂਰਤਮੰਦ ਨੂੰ ਦੇ ਦਿਓ ਜਾਂ ਵੇਚ ਦਿਓ, ਆਪਣੇ ਘਰਾਂ 'ਚ ਨਾ ਰੱਖੋ। ਔਰ ਜਿੱਥੇ ਤੱਕ ਵੇਸਟ ਦੀ ਗੱਲ ਹੈ, ਇੱਕ ਊਰਜਾ, ਇੱਕ ਐਨਰਜੀ ਜਿਹੜੀ ਹੈ ਉਹ ਟਰੈਵਲ ਕਰਦੀ ਹੈ। ਕੋਈ ਵੀ ਚੀਜ਼ ਹੈ, ਤੁਸੀਂ ਅੱਜ ਆਹ ਕੱਪੜੇ ਪਾਏ ਆ, ਤੁਸੀਂ ਕਿੰਨੀ ਦੇਰ ਪਾਓਗੇ? ਇੱਕ ਲਿਮਿਟ ਤੋਂ ਬਾਅਦ ਆਪਣੇ ਤੋਂ ਬਾਅਦ ਕਿਸੇ ਨੂੰ ਦੇ ਦੋਗੇ, ਰੀਸਾਈਕਲ ਹੋਣਗੇ। ਸੋ ਇਹ ਪ੍ਰੋਸੈਸ ਹੈ, ਚੇਂਜ ਜਿਹੜਾ ਹੈ ਉਹ ਸ੍ਰਿਸ਼ਟੀ ਦਾ ਇੱਕ ਨਿਯਮ ਹੈ। ਤੇ ਜਿਹੜੀ ਚੀਜ਼ ਤੁਸੀਂ ਆਪਣੇ ਕੋਲ ਡੰਪ ਕਰ ਲਈ, ਤੁਸੀਂ ਉੱਥੇ ਦੂਸਰੀ ਨੂੰ ਕਿੱਦਾਂ ਆਪਣਾ ਸੋਚ ਸਕਦੇ ਹੋ ਆਏਗੀ? ਸੋ ਜਦੋਂ ਉਹਨੂੰ ਤੁਸੀਂ ਅੱਗੇ ਦੋਗੇ, ਉਹ ਐਨਰਜੀ ਫਲੋ।
ਜੇ ਆਪਾਂ ਮੰਨੀਏ ਕਿ ਚਲੋ ਜੇ ਕਿਸੇ ਦੇ ਘਰੇ ਇਹ ਸਾਰਾ ਸਮਾਨ ਪਿਆ, ਉਹਨੇ ਇਹ ਚੀਜ਼ਾਂ ਕੱਢਤੀਆਂ, ਪੋਜ਼ਿਟਿਵਿਟੀ ਕੁਝ ਫਰਕ ਪਏਗਾ?
ਕੁਝ ਨਹੀਂ ਜੀ, ਬਹੁਤ ਪਏਗਾ।
ਅੱਛਾ।
ਬਹੁਤ ਪਏਗਾ। ਔਰ ਇੱਕ ਹੋਰ ਗੱਲ ਦੱਸਣਾ ਚਾਹੂੰਗਾ, ਹੁਣ ਸਪੋਜ਼ ਕਰੋ ਤੁਹਾਡੇ ਜਾਂ ਮੇਰੇ ਘਰ 'ਚ ਪਿਆ, ਅਗਰ ਮੇਰੇ ਘੜੀਆਂ ਬੰਦ ਪਈਆਂ ਨੇ ਜਾਂ ਮੇਰੇ ਹੋਰ ਸਮਾਨ ਬੰਦ ਪਿਆ, ਟੁੱਟੀ ਕਰੋਕਰੀ, ਸਾਈਕਲ, ਫਲਾਣਾ, ਰੱਦੀ। ਅੱਛਾ, ਕਈ ਲੋਕ ਮੈਗਜ਼ੀਨਸ ਰੱਖ ਲੈਂਦੇ ਨੇ, ਪਹਿਲੇ ਤੇ ਕਟਿੰਗਸ ਰੱਖ ਲੈਂਦੇ ਸੀ, ਪੁਰਾਣੇ ਸਿੱਕੇ ਰੱਖ ਲੈਂਦੇ ਸੀਗੇ, ਇਹ ਵੀ ਬੁੱਧ ਖਰਾਬ ਦੀ ਨਿਸ਼ਾਨੀ ਹੈ।
ਅੱਛਾ।
ਮਤਲਬ ਤੁਸੀਂ ਇੱਕ ਚੀਜ਼ ਨੋਟ ਕਰਿਓ, ਤੁਹਾਡੇ ਦਰਸ਼ਕ ਮੈਂ ਕਹੂੰਗਾ ਐਸੇ ਹੀ ਵੀਡੀਓ ਦੇ ਥੱਲੇ ਚਾਹੇ ਕਮੈਂਟ ਕਰਨ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਚੀਜ਼ਾਂ ਹੋਣਗੀਆਂ, ਉਹਨਾਂ ਦਾ ਕਨਫਿਊਜ਼ਨ ਕੈਰੀਅਰ ਨੂੰ ਚੁਣਨ 'ਚ, ਵਿਆਹ ਕਰਨ 'ਚ, ਡਿਸੀਜਨ ਮੇਕਿੰਗ 'ਚ ਕਨਫਿਊਜ਼ਨ ਹੀ ਰਹੇਗੀ। ਮਤਲਬ ਉਹ ਕਿਸੇ ਇੱਕ ਪਾਸੇ ਲੱਗ ਨਹੀਂ ਪਾਣਗੇ, ਕਿਉਂਕਿ ਬੁੱਧ ਕੀ ਹੈ? ਮਰਕਰੀ, ਜਿੱਦਾਂ ਪਾਰਾ ਹੁੰਦਾ, ਆਪਾਂ ਥਰਮਾਮੀਟਰ ਦੇ ਵਿੱਚ ਸੁੱਟੀਏ ਤਾਂ ਚੱਲਦਾ ਨਾ, ਸੇਮ ਉਹਨਾਂ ਦਾ ਮਾਈਂਡ ਵੇਵ ਕਰੇਗਾ, ਕੌਨਫੀਡੈਂਸ ਦੀ ਕਮੀ ਹੋਏਗੀ, ਸਾਹ ਦੀ ਪ੍ਰੋਬਲਮ ਹੋਏਗੀ। ਔਰ ਜਿੱਦਾਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਕਿ ਤੁਹਾਡੇ ਮੇਰੇ ਅਗਰ ਕਿਸੇ ਦੇ ਵੀ ਘਰ 'ਚ ਹੈ, ਉਸ ਘਰ ਦੀ ਧੀ, ਉਸ ਘਰ ਦੀ ਧੀ ਦਾ ਮਤਲਬ ਕਿ ਅਗਰ ਤੁਹਾਡੇ ਮੇਰੇ ਹੈ, ਮੇਰੀ ਭੈਣ ਜਾਂ ਮੇਰੇ ਫਾਦਰ ਦੀ ਮਤਲਬ ਭੂਆ ਤੇ ਮਾਸੀ, ਉਹ ਵੀ ਪਰੇਸ਼ਾਨ ਹੋਣਗੀਆਂ।
ਜਿਸ ਘਰ ਦੇ ਵਿੱਚ ਇਹ ਚੀਜ਼ਾਂ ਹੋਣਗੀਆਂ। ਤੁਸੀਂ ਰਿਜ਼ਲਟ ਜਿਹੜਾ ਇਹਨੂੰ ਚੇਂਜ ਕਰਕੇ ਆਣਾ ਜਾਂ ਇਹਨੂੰ ਹਟਾ ਕੇ ਆਣਾ, ਉਹ ਤੇ ਆਣਾ ਹੀ ਆਣਾ, ਮਗਰ ਇਹਨੂੰ ਤੁਸੀਂ ਇੰਨੇ 'ਚ ਹੀ ਚੈੱਕ ਕਰਕੇ ਦੇਖੋ ਕਿ ਯਾਰ ਸਾਡੇ ਰੱਦੀ, ਰੱਸੀਆਂ, ਮੋਬਾਈਲ, ਚੀਜ਼ਾਂ ਪਈਆਂ ਨੇ।
ਸੋਚ ਕੇ ਦੇਖੋ। ਮਤਲਬ ਰੱਦੀ ਵੀ ਨਾ ਇਕੱਠੀ ਕਰੋ ਘਰੇ, ਪੁਰਾਣੀਆਂ ਕਿਤਾਬਾਂ ਕੁਝ ਨਾ ਇਕੱਠਾ ਕਰੋ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਔਰ ਮੈਂ ਤੁਹਾਨੂੰ ਇੱਕ ਗੱਲ ਜਿੱਦਾਂ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਇਹਨੂੰ ਕੱਢਾਂਗੇ, ਸਾਡਾ ਬੁੱਧ ਠੀਕ ਹੋਏਗਾ। ਜਦੋਂ ਅਸੀਂ ਇੱਕ ਗੁੱਡ ਵੇ ਦੇ ਵਿੱਚ, ਇੱਕ ਬੱਚੇ ਨੇ ਪੜ੍ਹਨਾ, ਉਹਨੇ 9ਵੀਂ 10ਵੀਂ ਕਰਨੀ ਹੈ, ਤੁਹਾਡੇ ਕੋਲ ਬੁੱਕਸ ਪਈਆਂ, ਤੁਸੀਂ ਉਹਨੂੰ ਦੇਣਾ, ਉਹ ਤੁਹਾਡਾ ਆਲਰੇਡੀ ਇੱਕ ਪਲੱਸ ਚ ਆ ਜਾਣਾ। ਸੋ ਅਗਰ ਆਪਾਂ ਆਪਣਾ ਲਾਈਫ ਸਟਾਈਲ, ਇੱਕ ਆਰਟ ਆਫ ਲਿਵਿੰਗ ਨੂੰ ਚੇਂਜ ਕਰ ਲਈਏ ਨਾ, ਐਸਟ੍ਰੋਲੋਜੀ is very simple. ਜੋਤਿਸ਼ ਇੰਨਾ ਕੋਈ ਕੰਪਲਿਕੇਟਿਡ ਨਹੀਂ ਹੈ। ਆਪਣੀ ਰੂਟੀਨ ਦੀ ਜ਼ਿੰਦਗੀ ਨੂੰ ਅਗਰ ਅਸੀਂ ਪੋਜ਼ਿਟਿਵ ਵੇ 'ਚ ਲੈ ਕੇ ਜਾਈਏ ਤੇ ਉਲਟਾ ਬਹੁਤ ਵਧੀਆ ਅਸਰ ਮਿਲੇਗਾ ਸਾਨੂੰ ਜ਼ਿੰਦਗੀ 'ਚ।
ਤਾਂ ਬਿਲਕੁਲ ਰਵੀਸ਼ ਜੀ ਹੋਰਾਂ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਕੋਈ ਆਖਰ ਦੇ ਵਿੱਚ ਆਪਾਂ ਹੁਣ ਬਸ ਕਹਿ ਲਓ ਕਿ ਆਖਰੀ ਸਵਾਲ ਆ, ਕਿਉਂਕਿ ਮੈਨੂੰ ਲੱਗਦਾ ਕਿ ਜਿੰਨੀਆਂ ਤੁਸੀਂ ਕੀਮਤੀ ਗੱਲਾਂ ਕੀਤੀਆਂ ਨੇ ਨਾ, ਔਰ ਫ੍ਰੀ ਦੇ ਵਿੱਚ ਲੋਕਾਂ ਨੂੰ ਤੁਸੀਂ ਮਹੀਨੇ ਵਾਲੀ ਤਾਂ ਚਲੋ ਸਕੀਮ ਦੇ ਹੀ ਦਿੱਤੀ, ਵੈਸੇ ਵੀ ਬਹੁਤ ਲੋਕਾਂ ਨੂੰ ਫਾਇਦਾ ਹੋ ਜਾਣਾ ਇਹਦੇ ਨਾਲ। ਕੋਈ ਆਪਾਂ ਜੇ ਬੇਸਿਕ ਤੌਰ ਤੇ ਟਿਪਸ ਦੇਣੀਆਂ ਹੋਣ, ਮਤਲਬ ਐਸਟ੍ਰੋਲੋਜੀ ਦੇ ਹਿਸਾਬ ਨਾਲ, ਚਲੋ ਉਹ ਤਾਂ ਚੀਜ਼ਾਂ ਹੋ ਗਈਆਂ, ਉਹ ਤਾਂ ਮੈਨੂੰ ਲੱਗਦਾ ਕਿ ਧਾਰਮਿਕ ਗ੍ਰੰਥ ਹੀ ਇਹ ਚੀਜ਼ ਦਾ ਹੋਕਾ ਦਿੰਦੇ ਨੇ ਕਿ ਮਾਪਿਓ ਨੂੰ ਖੁਸ਼ ਰੱਖੋ। ਵੈਸੇ ਜੇ ਆਪਾਂ ਇਨ ਜਨਰਲ ਨੌ ਗ੍ਰਹਿਆਂ ਨੂੰ ਸੈੱਟ ਕਰਨ ਦੇ ਲਈ ਕੋਈ ਬੇਸਿਕ ਰੈਮੇਡੀ ਹੋਵੇ, ਉਹ ਥੋੜ੍ਹੀਆਂ ਜਿਹੀਆਂ ਦੱਸੋ।
ਬਿਲਕੁਲ, ਮੈਂ ਦੋ ਇੰਪੋਰਟੈਂਟ ਚੀਜ਼ਾਂ ਦੱਸਦਾ ਕਿ ਤੁਸੀਂ ਕਦੀ-ਕਦੀ ਰੋਟੀ ਜਿਹੜੀ ਹੈ ਰਸੋਈ 'ਚ ਬਹਿ ਕੇ ਖਾਓ।
ਹਾਂ,
ਉਹਦੇ ਨਾਲ ਤੁਹਾਡੇ ਕਿੰਨੇ ਹੀ ਪਲੈਨਟ ਸ਼ਾਂਤ ਹੋ ਜਾਣਗੇ।
ਇਹ ਆਪਾਂ ਯਾਨੀ ਜ਼ਮੀਨ ਤੇ ਬਹਿ ਕੇ ਖਾਣੀ ਹੈ ਜਾਂ ਚੌਂਕੀ ਵਗੈਰਾ ਤੇ?
ਤੁਸੀਂ ਸਲੈਬ ਤੇ ਵੀ ਚੇਅਰ ਰੱਖ ਕੇ ਵੀ ਖਾ ਸਕਦੇ ਹੋ। ਤੁਸੀਂ ਆਪਣਾ ਥੱਲੇ ਚੌਂਕੜੀ ਮਾਰ ਕੇ ਵੀ ਖਾ ਸਕਦੇ ਹੋ, ਜਿੱਦਾਂ ਤੁਹਾਨੂੰ ਕੰਫਰਟੇਬਲ ਹੈ। ਬੈੱਡ ਤੇ ਬਿਲਕੁਲ ਵੀ ਨਾ ਖਾਓ ਰੋਟੀ।
ਆਮ ਤੌਰ ਤੇ ਬਹੁਤ ਬੈੱਡ ਤੇ
ਬੈੱਡ ਤੇ ਖਾਂਦੇ ਨੇ। ਇੱਕ ਤੇ ਇਹ ਇੱਕ
ਵੈਸੇ ਨੁਕਸਾਨ ਕੀ ਹੈ? ਸੌਰੀ ਤੁਹਾਡੀ ਗੱਲ ਕੱਟੀ, ਬੈੱਡ ਤੇ।
ਜਿੱਥੇ ਆਪਾਂ ਪਹਿਲੇ ਆਏ ਸੀਗੇ, ਰਾਹੂ ਬੈੱਡ ਹੈ। ਜਿਹੜੀ ਚੀਜ਼ ਜਿਹੜੀ ਚੀਜ਼ ਲਈ ਬਣੀ ਹੈ।
ਚਾਹ ਵੀ ਨਹੀਂ ਪੀਣੀ ਚਾਹੀਦੀ ਬੈੱਡ ਤੇ ਬੈਠ ਕੇ?
<laughs> ਨਹੀਂ ਜੀ। ਮਤਲਬ ਤੁਸੀਂ ਸਿਰਫ ਉੱਤੇ ਸੋਣਾ ਜਾਂ ਜੋ ਵੀ ਸਾਡੀ ਇੱਕ ਕਿਰਿਆ ਬਣੀ ਹੈ
ਸਵੇਰੇ ਸਵੇਰੇ ਬੰਦਾ ਖਰਾਬ ਕਰ ਲੈਂਦਾ।
ਹਾਂ, ਮਤਲਬ ਕਿਤੇ ਨਾ ਕਿਤੇ ਦੇਖੋ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰ ਰਿਹਾ ਕਿ ਇਸ ਬ੍ਰੌਡਕਾਸਟ ਤੋਂ ਬਾਅਦ 3 ਹਫ਼ਤੇ ਤੁਸੀਂ ਸਿਰਫ ਰਸੋਈ 'ਚ ਬਹਿ ਕੇ ਖਾਣਾ ਖਾ ਲਓ।
ਰੋਜ਼।
ਤੁਹਾਡੇ ਇੱਥੇ ਹੀ ਵੀਡੀਓ ਤੇ ਥੱਲੇ ਕਮੈਂਟ ਆਣਗੇ ਕਿ ਇੱਕ ਸਿੰਪਲ ਚੀਜ਼ ਨੇ ਸਾਨੂੰ ਬਹੁਤ ਹੈਲਪ ਕੀਤੀ।
ਇਹ ਚਲੋ ਇੱਕ ਰਸੋਈ 'ਚ ਬਹਿ ਕੇ ਹੋ ਗਈ, ਹੋਰ?
ਦੂਜੀ ਚੀਜ਼।
ਦੋ ਤਿੰਨ ਚੀਜ਼ਾਂ ਦੱਸ ਦਿਓ ਹੁਣ, ਤੁਸੀਂ ਕੰਜੂਸੀ ਨਾ ਕਰੋ।
ਨਹੀਂ ਨਹੀਂ, ਕੰਜੂਸੀ ਬਿਲਕੁਲ ਨਹੀਂ ਜੀ। ਮੈਨੂੰ ਕਿ ਤੁਹਾਡਾ ਸਮੇਂ ਜਿਹੜਾ ਬਹੁਤ ਕੀਮਤੀ ਹੈ।
ਦੱਸੋ ਦੱਸੋ।
ਦੂਸਰੀ ਚੀਜ਼ ਮੈਂ ਇੱਕੋ ਗੱਲ ਕਹੂੰਗਾ ਔਰ ਫਿਰ ਔਨ ਰਿਕਾਰਡ ਕਹੂੰਗਾ, ਹਰ ਕੋਈ ਕਹਿੰਦਾ ਮੇਰਾ ਵਪਾਰ ਵਧੇ, ਮੇਰਾ ਕੰਮ ਵਧੇ, ਮੇਰਾ ਚੀਜ਼ਾਂ ਵਧਣ। ਜਿਸ ਘਰ ਦੀ ਕੁੜੀ, ਧੀ ਨਾਰਾਜ਼ ਹੈ, ਉਹਦੇ ਨਾਲ ਬੋਲਚਾਲ ਬੰਦ ਹੈ, ਉਸ ਘਰ 'ਚ ਇੱਕ ਲਿਮਿਟ ਤੋਂ ਬਾਅਦ ਵਪਾਰ ਨਹੀਂ ਵਧ ਸਕਦਾ। ਕਿਉਂਕਿ ਬੁੱਧ ਬੁੱਧੀ ਹੈ, ਬੁੱਧ ਬਿਜ਼ਨਸ ਹੈ। ਨਾਟ ਫਾਰ that reason ਕਿ ਅਸੀਂ ਬਿਜ਼ਨਸ ਠੀਕ ਰੱਖਣਾ ਤਾਂ, ਮਤਲਬ ਮੈਂ ਇੱਕੋ ਗੱਲ ਕਹੂੰਗਾ, ਬੇਸਿਕ ਜਿਹੜਾ ਤੁਹਾਡਾ ਪਿਆਰ ਹੈ, ਬੇਸਿਕ ਜਿਹੜਾ ਤੁਹਾਡਾ ਵਿਵਹਾਰ ਹੈ, ਉਹ ਪੂਰਾ ਬੰਦ ਨਾ ਕਰਿਓ। ਅਸੀਂ ਟੇਵਾ ਦੇਖਦੇ ਹਾਂ, ਬੰਦਾ ਕਹਿੰਦਾ ਜੀ ਬੜੀ ਪ੍ਰੋਬਲਮ ਸੀ, ਇਦਾਂ ਹੋ ਗਿਆ, ਉਦਾਂ ਹੋ ਗਿਆ। ਉਹਨੂੰ ਕਹਿੰਦਾ ਭੈਣ ਨਾਲ ਬੰਦ ਕੀਤੀ ਗੱਲਬਾਤ, ਭੂਆ ਨਾਲ ਕੀ ਗੱਲ ਬੋਲ ਨਹੀਂ ਜੀ, ਬੋਲ ਚਾਲ ਨਹੀਂ ਹੈਗੀ, ਤੇ ਉੱਥੇ ਪਤਾ ਲੱਗ ਜਾਂਦਾ ਇਹਦੀ ਤੇ ਉਹਦੇ ਬੁੱਧੀ ਭ੍ਰਿਸ਼ਟ ਗਈ ਹੋਣੀ। ਸੋ ਆਪਣੇ relationship with all, but for business purpose, for ਭੈਣਾਂ ਨਾਲ, ਭੂਆ ਮਾਸੀਆਂ ਨਾਲ ਕਦੀ ਆਪਣਾ ਨਾ ਵਿਗਾੜੋ, ਤੁਹਾਡਾ ਬੁੱਧ ਖਰਾਬ ਹੋ ਜਾਏਗਾ।
ਭੈਣਾਂ ਦੇ ਨਾਲ।
ਸੋ ਇਹ ਇੱਕ
ਇਹ ਦੋ ਹੋ ਗਏ, ਕੁਝ ਹੋਰ ਜੇ ਕੋਈ ਦੱਸਣਾ ਹੋਵੇ?
ਜਿਹੜੀ ਥਰਡ
ਸ਼ੁੱਕਰ ਨੂੰ ਬੜਾ ਲਗਜ਼ਰੀ ਦਾ ਕਿਹਾ ਜਾਂਦਾ, ਉਹ ਵੀ ਦੱਸ ਦਿਓ ਥੋੜਾ ਜਿਹਾ।
ਹਾਂ, ਤੁਸੀਂ ਉਹ ਗੱਲ ਐਂਡ 'ਚ ਕੀਤੀ ਜਿਹੜੀ ਸਾਡੇ ਯੰਗ ਸਰੋਤਿਆਂ ਨੂੰ ਬਹੁਤ ਜ਼ਰੂਰੀ ਹੈ। ਸਭ ਤੋਂ ਇੰਪੋਰਟੈਂਟ ਤੇ ਹੈਗੀ ਪਰਫਿਊਮ ਯੂਜ਼ ਕਰਨਾ ਔਰ ਪਰਫਿਊਮ ਗਿਫਟ ਨਾ ਕਰੋ।
ਨਹੀਂ ਕਰਨਾ ਚਾਹੀਦਾ?
ਹਾਂ, ਗਿਫਟ ਨਹੀਂ ਕਰਨਾ ਚਾਹੀਦਾ, ਕਿਉਂਕਿ ਹੁਣ ਦੇਖੋ, ਮੇਰਾ ਸ਼ੁੱਕਰ ਸਟਰੋਂਗ ਹੈ ਤੇ ਮੈਂ ਜਿਹੜੀ ਮੇਰਾ ਐਲੀਮੈਂਟ ਸਟਰੋਂਗ ਹੈ, ਮੈਂ ਤੁਹਾਨੂੰ ਦੇ ਦੂੰਗਾ ਤੇ ਉਹ ਵਿਦਆਊਟ ਮਨੀ ਜਾਂ ਵਿਦਆਊਟ ਐਨੀ ਮਤਲਬ ਗਿਵ ਐਂਡ ਟੇਕ, ਉਹ ਅੱਛਾ ਨਹੀਂ ਮੰਨਦੇ ਅਸੀਂ। ਸੋ ਪਰਫਿਊਮ ਤੁਹਾਨੂੰ ਮਿਲ ਜਾਂਦਾ ਅਗਰ, ਜਾਂ ਫਲਾਵਰਸ ਮਿਲਦੇ ਨੇ ਜਾਂ ਕੱਪੜੇ ਮਿਲਦੇ ਨੇ ਜਾਂ ਕੋਈ ਵੀ ਚੀਜ਼ਾਂ, ਅਗਰ ਤੁਸੀਂ ਬਹੁਤ ਕਿਸੇ ਕਲੋਜ਼ ਨੂੰ ਦੇਣਾ ਵੀ ਹੈ ਤੇ ਉਹਨੂੰ ਬਾਈ ਹੈਂਡ ਨਾ ਦਿਓ। ਮਤਲਬ ਕਈ ਵਾਰੀ ਹੁੰਦਾ ਕਿ ਚੱਲ ਯਾਰ, ਮੈਂ ਉਹਦੇ ਤੋਂ ਕੁਝ ਪੈਸੇ ਲੈ ਲੂੰਗਾ। ਇੱਕ ਮੈਂ ਹਮੇਸ਼ਾ ਮਨਾ ਕਰਦਾ ਕਿ ਆਪਣੇ ਕਲੋਜ਼ ਜਿਹੜੇ ਹੈਗੇ ਤੁਹਾਡੇ ਨੀਅਰ ਡੀਅਰਸ, ਸ਼ੂਜ਼ ਜਿਹੜੇ ਹੈ ਉਹ ਨਾ ਗਿਫਟ ਲਓ।
ਉਹ ਤਾਂ ਆਮ ਆਪਾਂ
ਆਮ ਗਿਫਟ ਕਰਦੇ ਆ, ਕਿਉਂਕਿ ਦੇਖੋ, ਸ਼ੂ ਜਿਹੜੇ ਸ਼ਨੀ ਹੈ, ਕਿਤੇ ਨਾ ਕਿਤੇ
ਚਾਹੇ ਲੈਦਰ ਦੇ ਹੋਣ, ਸਪੋਰਟਸ
ਕੋਈ ਵੀ ਹੋਣ, ਮੈਂ ਕਹੂੰਗਾ ਅਵੋਇਡ ਕਰੋ। ਔਰ ਇੱਕ ਇਹਦੇ ਨਾਲ ਹੀ ਟਿਪ ਹੋਰ ਜੁੜਦੀ ਹੈ ਕਿ ਘਰ ਦੇ ਵਿੱਚ ਜਿੰਨੇ ਵੀ ਜੁੱਤੇ ਫਾਲਤੂ ਨੇ, ਪਤਾ ਹੈ ਯਾਰ ਜੋੜੇ ਲਿਆਈ ਜਾਂਦੇ, ਲੋਕਾਂ ਨੂੰ ਬਹੁਤ ਜ਼ਿਆਦਾ ਹੁੰਦਾ ਨਾ, ਪੈਂਦੇ ਘੱਟ ਨੇ, ਫੈਸ਼ਨ ਅੱਜਕੱਲ ਜਿੱਦਾਂ ਦੌੜ 'ਚ, ਉਹ ਪਿਛਲਾ ਜਿਹੜਾ ਸਟਾਕ ਹੈ ਉਹ ਕਿਤੇ ਨਾ ਕਿਤੇ ਦਾਨ ਵੀ ਕਰਦੇ ਰਹੋ। ਔਰ ਇੱਕ ਤੁਸੀਂ ਸ਼ਨੀ ਨੂੰ ਠੀਕ ਕਰਨ ਲਈ ਸ਼ੁਰੂ 'ਚ ਪੁੱਛਿਆ ਸੀਗਾ, ਉਹਦੇ ਵਿੱਚ ਬਲਾਈਂਡ ਆਸ਼ਰਮ ਜਿਹੜੇ ਹੈਗੇ ਨੇ, ਉੱਥੇ ਜਾ ਕੇ ਚੈਰਿਟੀ ਕਰਨਾ, ਉਹਨਾਂ ਨੂੰ ਰੋਟੀ ਖਵਾਉਣਾ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਬਲੇਸਿੰਗਸ ਹੈ ਜੀ।
ਜੇ ਰੋਟੀ ਨਹੀਂ ਕੋਈ ਖਵਾ ਸਕਦਾ, ਕੁਝ ਹੋਰ ਵੀ ਕਰ ਸਕਦਾ?
ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਟ੍ਰੀਟਮੈਂਟ ਕਰ ਦਿਓ ਉਹਨਾਂ ਨੂੰ, ਉਹਨਾਂ ਦਾ ਜਿਹੜਾ ਅਗਰ ਅੰਧ ਵਿਦਿਆਲਿਆ ਉਹਨੂੰ ਤੁਸੀਂ ਰਿਪੇਅਰ ਕਰਾ ਦਿਓ, ਅਗਰ ਉੱਥੇ ਕੋਈ ਜ਼ਰੂਰਤ ਦੀ ਚੀਜ਼ ਚਾਹੀਦੀ ਹੈ, ਕੋਈ ਇਨਵਰਟਰ ਚਾਹੀਦਾ, ਕੋਈ ਸਹਾਇਤਾ ਚਾਹੀਦੀ ਹੈ, ਤੁਸੀਂ ਉਹ ਕਰਾ ਦਿਓ। ਗੱਲ ਹੈ ਕਿ ਤੁਹਾਡਾ ਮਨ ਹੋਣਾ ਚਾਹੀਦਾ। ਤਰੀਕੇ ਬਹੁਤ ਨੇ ਜੀ ਹੈਲਪ ਕਰਨ ਦੇ।
ਬਿਲਕੁਲ। ਤਾਂ ਰਵੀਸ਼ ਅਬਰੋਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਆਸ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਪੇਸ਼ਕਸ਼ ਜ਼ਰੂਰ ਪਸੰਦ ਆਈ ਹੋਵੇਗੀ। ਧੰਨਵਾਦ ਰਵੀਸ਼ ਜੀ, ਸਾਨੂੰ ਸਮਾਂ ਦਿੱਤਾ ਔਰ ਇੰਨੀਆਂ ਜਿਹੜੀਆਂ ਵੰਡਰਫੁਲ ਤੁਸੀਂ ਟਿਪਸ ਦਿੱਤੀਆਂ ਨੇ। ਧੰਨਵਾਦ।
Thank you so much.